ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 2 ਨਵੇਂ ਸਾਲ ਦੇ। ਪਹਿਲਾਂ ਤਾਂ ਸੇਵਕ ਨੂੰ, ਸਾਡੇ ਨੂੰ, ਭਰਾ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ। ਹੋਰ ਸੇਵਕਾ, ਠੀਕ ਠਾਕ ਆ?
ਹਾਂ ਬਾਈ, ਵਧੀਆ।
ਕਿਵੇਂ ਚੱਲਦਾ ਕਾਰੋਬਾਰ?
ਕੰਮ ਕਾਰ ਵਧੀਆ ਬਾਈ।
ਅੱਜ ਪਹੁੰਚੇ ਆ ਬਾਈ ਸੇਵਕ ਕੋਲੇ। ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਅੱਗੇ ਆਪਾਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਇਹਦੀਆਂ। ਹੋਰ ਸੇਵਕਾ, ਸਿਸਟਮ ਕਿਵੇਂ ਆ?
ਸਿਸਟਮ ਵਧੀਆ ਬਾਈ।
ਓਕੇ ਰਿਪੋਰਟ ਆ?
ਹਾਂਜੀ, ਹਾਂਜੀ।
ਇਹ ਰਾਮ ਜੀ ਮਸ਼ੀਨ ਕਿਵੇਂ ਆਈ ਹੈ ਬਾਈ?
ਇਹ ਰਾਮਗੜ੍ਹੀਆ ਮਸ਼ੀਨ ਆ ਬਾਈ।
ਅੱਛਾ, ਰਾਮਗੜ੍ਹੀਆ, ਹਾਂ, ਤੇ ਸੌਰੀ, ਰਾਮਗੜ੍ਹੀਆ।
ਹਾਂ।
ਇਹਦੇ ਕਿਆ 4 ਵੀਲ ਲਾਇਆ?
ਹਾਂ, 4x4 ਲਾਇਆ ਸੀ ਇਹਦੇ, ਆਪਾਂ ਨੇ ਰਿਪੇਅਰ ਕਰੀ ਆ 4x4 ਦੀ। ਬਾਕੀ ਮਸ਼ੀਨ ਦਾ ਕੰਮ ਸੀਗਾ, ਗੇਅਰ ਐਕਸਲਾਂ ਜ਼ਿਆਦਾ ਕੰਮ ਸੀ, ਉਹ ਕਰਤਾ ਇਹਦਾ।
ਅੱਛਾ, ਮੰਨ ਲਾ 4 ਵੀਲ ਰਿਪੇਅਰ ਕਰੀ ਆ।
ਹਾਂ, 4x4 ਦਾ ਰਿਪੇਅਰ ਜ਼ਿਆਦਾ ਸੀਗੀ।
ਠੀਕ ਆ। ਇਹ ਬਾਈ ਜੀ ਦੀ ਮਸ਼ੀਨ ਆ ਇਹ?
ਹਾਂ, ਫੋਰਮੈਨ ਜੀ ਦੀ ਮਸ਼ੀਨ ਵਾਲੇ। ਹੋਰ ਬਾਈ ਜੀ, ਠੀਕ।
ਹੋਰ ਠੀਕ ਹੋ ਜੀ?
ਹਾਂ ਜੀ, ਹਾਂ, ਠੀਕ ਹੈ ਜੀ।
ਅੱਛਾ, ਇਹ ਬਾਈ ਜੀ ਇਹਨਾਂ ਦੀ ਕਿਹੜਾ ਮਾਡਲ ਆ ਜੀ ਇਹ?
ਇਹ 21 ਹੈ ਜੀ।
21 ਮਾਡਲ ਆ। ਠੀਕ ਆ, ਠੀਕ ਆ। ਨਹੀਂ ਸੇਵਕ ਬਾਈ ਦੇ ਜਿਵੇਂ 4 ਵੀਲ ਪਹਿਲਾਂ ਲੱਗਿਆ ਹੋਇਆ ਸੀ ਨਾ ਉਹਦਾ।
ਪਹਿਲਾਂ ਲਾਇਆ ਹੋਇਆ ਸੀ ਵੀਰੇ ਕੰਪਨੀ ਵੱਲੋਂ।
ਠੀਕ ਆ।
ਹੁਣ ਟਾਈਮ 21 ਮਾਡਲ ਆ, ਰਿਪੇਅਰ ਮੰਗਦਾ ਸੀ।
ਅੱਛਾ, ਨਾਲ ਦਾ ਹੀ ਲੱਗਿਆ ਹੋਇਆ।
ਨਾਲ ਦਾ ਹੀ ਸੀਗਾ ਬਾਈ।
ਠੀਕ ਆ। ਕੀ ਕੀ ਕਰਿਆ ਬਾਈ ਇਹਦਾ?
ਇਹਦਾ ਬਾਕੀ ਸਾਰਾ ਗੇਅਰ ਦਾ, ਇਹਦੀ ਕਾਊਂਟਰ ਨਵੀਂ ਪਈ ਆ, ਕਲੱਚ ਪਲੇਟ, ਫਿੰਗਰਾਂ ਦਾ ਕੰਮ ਆ, ਗੇਅਰ ਦਾ ਕੰਮ ਛੋਟੇ
ਅੱਛਾ, ਮੰਨ ਲਾ ਡੈਕਸ਼ਨ, ਗੇਅਰ, 4 ਵੀਲ ਇਹਨਾਂ ਦਾ ਕੰਮ ਠੀਕ ਆ, ਠੀਕ ਆ।
ਇਹ ਕੰਮ ਕਰਿਆ, ਹਾਂਜੀ, ਹਾਂ।
ਹੁਣ ਜਾਣੀ ਰੈਡੀ ਆ ਇਹ?
ਇਹ ਰੈਡੀ ਹੈ ਜੀ ਹੁਣ।
ਅੱਜ ਲੈ ਕੇ ਜਾ ਰਹੇ ਆ ਬਾਈ?
ਅੱਜ ਲੈ ਕੇ ਜਾ ਰਹੇ ਹਾਂ।
ਠੀਕ ਆ। ਬਾਈ ਜੀ, ਕਿਵੇਂ ਲੱਗਿਆ ਕੰਮ ਸੇਵਕ ਦਾ?
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਤਸੱਲੀ ਕਰਾਈ ਹੈ ਕਿ ਨਹੀਂ?
ਹਾਂ ਜੀ, ਹਾਂ, ਤਸੱਲੀ ਹੈ।
ਹੈ ਜੀ?
ਹਾਂ ਜੀ, ਹਾਂ।
ਬਾਕੀ ਕਈ ਵੀਰ ਹੈ ਨਾ ਯਾਰ, ਸੀਜ਼ਨ ਦੇ ਵਿੱਚ ਜਦੋਂ ਨਾ ਮੰਨ ਲਓ ਇਹ ਵੀ ਹੁਣ ਮਜਬੂਰ ਹੋ ਜਾਂਦਾ, ਕਈ ਵਾਰ ਭਰਾ ਨਾ ਮਸ਼ੀਨਾਂ ਸੀਜ਼ਨ ਦੇ ਵਿੱਚ ਖੜਾ ਜਾਂਦੇ ਆ ਹਨਾ।
ਹਾਂਜੀ।
ਉਹੀ ਗੱਲ ਆ ਜਾਂਦੀ ਆ, ਫੇਰ ਅਗਲਾ ਕਹਿ ਦਿੰਦਾ ਬਈ ਯਾਰ ਤੁਸੀਂ ਵੀਡੀਓ ਪਾਉਂਦੇ ਆ ਉਹਦੀ ਬਈ ਹਨਾ, ਮਸ਼ੀਨ ਨਹੀਂ ਟਾਈਮ ਤੇ ਮਿਲੀ ਆਏ ਆ, ਉਹ ਆ। ਪਰ ਮੈਂ ਇੱਕ ਗੱਲ ਹਨਾ ਬੇਨਤੀ ਕਰਨੀ ਚਾਹੁੰਦਾ ਸਾਰੇ ਸੱਜਣ ਮਿੱਤਰਾਂ ਨੂੰ ਵੀ ਜਿਹੜੇ ਭਰਾ ਨੇ ਮਸ਼ੀਨ ਦਾ ਕੰਮ ਹਨਾ, ਕੋਈ ਵੀ ਕੰਮ ਕਰਾਉਣਾ ਹੈ, ਤੁਹਾਨੂੰ ਪਤਾ ਹੀ ਆ, ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਹੋਰ ਵੀ ਨਵੇਂ ਪਟਾਕੇ ਪਾਉਣੇ ਆ ਕਈ ਨੇ ਹੁਣ ਆਹ ਸਾਲ ਦੇ ਵਿੱਚ। ਵੀ ਜਦੋਂ ਆਪਾਂ ਨੇ ਕੰਮ ਕਰਾਉਣਾ ਮਸ਼ੀਨ ਦਾ ਹਨਾ, ਸੀਜ਼ਨ ਮੁੱਕਦੀ ਸਾਰ, ਜਿਵੇਂ ਆ ਬਾਈ ਜੀ, ਕਿੰਨੇ ਕੁ ਦਿਨ ਹੋ ਗਏ ਜੀ ਮਸ਼ੀਨ ਖੜਾਈ ਨੂੰ?
ਇਹਨੂੰ ਹੋਏਗਾ ਜੀ 20 ਕੁ ਦਿਨ।
20 ਦਿਨ ਹੋ ਗਏ, ਮਤਲਬ ਸੀਜ਼ਨ ਨਿਬੜਦੀ ਸਾਰ ਮਸ਼ੀਨ ਤੁਸੀਂ ਇੱਥੇ ਖੜਾਤੀ।
ਪਹੁੰਚ ਗਈ, ਹਾਂ ਜੀ।
ਹੁਣ ਤੁਸੀਂ ਟਾਈਮ ਨਾਲ ਲੈ ਚੱਲੇ ਜਾ ਕੇ, ਹੁਣ ਤੁਸੀਂ ਆਪਣੀ ਮਨ ਤਸੱਲੀ ਨਾਲ ਰਿਪੇਅਰ ਕਰਕੇ ਮਸ਼ੀਨ ਮੰਨ ਲਓ ਚੱਲਣ ਲਾਇਕ ਕਰ ਲੈਂਗੇ।
ਹਾਂ, ਰੈਡੀ ਕਰਾਂਗੇ।
ਇੱਕ ਨਾ ਹੁੰਦਾ ਹੈ ਨਾ ਸੇਵਕ, ਵੀ ਟਾਈਮ ਨਾਲ ਚੀਜ਼ ਆਈ ਹੋਵੇ, ਫਿਰ ਬਾਅਦ ਚ ਸੀਜ਼ਨ ਦੇ ਵਿੱਚ ਆਪਾਂ 5-7 ਦਿਨ ਪਹਿਲਾਂ ਮਸ਼ੀਨ ਖੜਾ ਜਾਂਦੇ ਆ, ਫਿਰ ਇਹਨੂੰ ਅਗਲਾ ਕਹਿੰਦਾ ਛੇਤੀ ਕਰ, ਇਹਨੇ ਗਾਹਾਂ ਬੰਦਿਆਂ ਨੂੰ ਕਹਿਣਾ ਛੇਤੀ ਕਰੋ, ਫਿਰ ਬਾਈ ਕੰਮ ਆ ਜਿਹੜਾ ਉਹ ਮੈਂ ਇਹਦੇ ਕੋਲ ਕਹਿਣਾ ਵੀ ਸੈੱਟ ਨਹੀਂ ਹੁੰਦਾ।
ਹਾਂ।
ਹੈ ਕਿ ਨਹੀਂ?
ਤੱਤ ਪੜੱਤ ਕੰਮ ਅਸੀਂ ਕਰਦੇ ਵੀ ਨਹੀਂ ਹੈਗੇ। ਹਾਂ। ਸਾਡੇ ਲਾਣ ਵਾਲਾ ਸੁਭਾਅ ਵੀ ਕੰਮ ਜਲਦਬਾਜ਼ੀ ਚ ਕਰਨਾ ਹੀ ਨਹੀਂ। ਹਾਂ। ਨਾ ਹਾਂ ਹੀ ਨਹੀਂ ਕਰਨੀ ਅਗਲੇ ਨੂੰ ਜਿਹੜਾ ਜਲਦੀ ਕਰਦਾ।
ਨਹੀਂ, ਫਿਰ ਉਹਦਾ ਪਤਾ ਕਿਆ ਚੱਕਰ ਆ, ਦੇਖੋ ਕੋਈ ਵੀ ਕੰਮ ਆ, ਚਾਹੇ ਆਪਾਂ ਹੀ ਲਾ ਲਈਏ, ਹੁਣ ਆਪਾਂ ਇੱਕ ਵੀਡੀਓ ਸ਼ੂਟ ਕਰ ਰਹੇ ਆ, ਮੰਨ ਲਾ ਹੁਣ ਆਪਾਂ ਭੱਜ ਨੱਠ ਕੇ ਕਰਾਂਗੇ ਤਾਂ ਉਹਦੇ ਵਿੱਚ 100 ਨੁਕਸ ਨਿਕਲਣਗੇ, ਹੈ ਕਿ ਨਹੀਂ?
ਹਾਂਜੀ।
ਠੰਡੇ ਮਤੇ ਨਾਲ ਕੰਮ ਕਰਿਆ ਹੋਇਆ ਵੀ ਆਹ ਦਿਨਾਂ ਦੇ ਵਿੱਚ ਦੇਖੋ, ਇੱਕ ਤਾਂ ਠੰਡ ਆ, ਪਰ ਸੇਵਕ ਬਾਈ ਦਾ ਸਿਸਟਮ ਸੈੱਟ ਕਰਤਾ ਪੂਰਾ ਜਾਣੀ ਜਿਹੜਾ ਬੰਦਾ ਜਿੱਥੇ ਲਾਤਾ ਉੱਥੇ ਹੀ ਕੰਮ ਕਰ ਰਿਹਾ ਹਨਾ।
ਪੂਰਾ ਕਰਤਾ ਜੀ, ਪੂਰਾ ਸਾਰੀਆਂ। ਹਾਂਜੀ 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 ਹਾਂਜੀ।
ਹਾਂ,
ਬਾਕੀ ਇਹਦਾ ਰਿਪੇਅਰ ਦਾ ਕੰਮ ਜਿਹੜਾ ਕਰਨਾ ਸੀਗਾ ਹਿੱਸੇ ਦਾ, ਉਹ ਕਰਿਆ ਜੀ। ਬਾਕੀ ਇਹਦਾ ਡਿਸਚਾਰਜ ਔਗਰ ਨਵਾਂ ਲੱਗਿਆ ਇਹਦਾ ਇਹਨਾਂ ਦਾ।
ਮਤਲਬ ਸਾਰੀ ਮਸ਼ੀਨ ਰਿਪੇਅਰ ਕਰੀ ਆ। ਅੱਛਾ, ਔਗਰ ਨਵਾਂ ਲਾਇਆ ਇਹਨੂੰ।
ਹਾਂਜੀ, ਔਗਰ ਨਵਾਂ ਲਾਇਆ ਜੀ।
ਠੀਕ ਆ, ਇਹ ਆਪਣਾ ਸਾਰਾ ਤੈਂ ਲਾਇਆ ਮਤਲਬ ਤਿਆਰ ਕਰਕੇ।
ਹਾਂਜੀ ਹਾਂਜੀ, ਆਪਾਂ ਹੀ ਲਾਇਆ ਜੀ। ਉੱਚਾ ਚੱਕਤਾ ਜੀ ਪਹਿਲਾਂ ਨਾਲੋਂ 3 ਇੰਚੀ ਹੋਰ ਚੱਕਤਾ।
ਅੱਛਾ,
ਜਿਹੜੇ ਟਰਾਲੀਆਂ ਨਾਲ ਲੱਗਦੀਆਂ ਸੀਗੀਆਂ, ਉਹਦੀ ਦਿੱਕਤ ਚੱਕਤੀ।
ਮਤਲਬ ਵੀ ਜਿਵੇਂ ਮੱਕੀ ਦੇ ਸੀਜ਼ਨ 'ਚ ਅਗਲਾ ਬਾਈ ਦਾ ਕਹਿਣਾ ਵੀ ਟਰਾਲੀ ਬਾਹਰ ਕਢਾ ਕੇ ਪਹੀ ਦੇ ਰਸਤੇ ਦੇ ਉੱਪਰ ਟਰਾਲੀ ਖੜ ਜਾਂਦੀ ਆ ਨਾ, ਵੀ ਹੋਰ ਮੀਂਹ ਪੈਂਦੇ ਆ ਮੱਕੀ ਬਰਸਾਤ ਦੇ ਟਾਈਮ ਦੇ ਵਿੱਚ ਫਿਰ। ਅੱਛਾ ਬਾਈ, ਉੱਪਰ ਕਰਾਤਾ ਉੱਪਰ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਹਾਂ, ਪਹੀ ਤੇ ਹੈਂ ਇਹ ਹੋ ਹੀ ਗਿਆ ਜੀ 4 ਇੰਚ।
ਕਿੰਨਾ ਕੁ ਉੱਪਰ ਹੋ ਗਿਆ ਜੀ?
ਤਿੰਨ ਚਾ।
4-5 ਇੰਚ ਹੋ ਗਿਆ, ਬਹੁਤ ਹੋ ਗਿਆ।
ਹੋ 4-5 ਹੋ ਗਿਆ।
ਕਿਉਂ ਆਏ ਮੱਕੀ ਦੇ ਸੀਜ਼ਨ ਦੇ ਵਿੱਚ ਬਾਈ ਪਹੀ ਉੱਚੀ ਹੁੰਦੀ ਆ, ਟਰਾਲੀ ਖੜ ਜਾਂਦੀ ਆ ਬਾਹਰ ਆ ਕੇ।
ਹਾਂ।
ਫਿਰ ਹੋਰ ਸੇਵਕਾ ਕੀ ਕਰਿਆ ਬਾਈ ਇਹਦਾ?
ਬਾਕੀ ਇਹਦਾ ਕਟਰ ਦਾ ਕੰਮ ਸੀਗਾ ਰੀਲ ਦੇ।
ਅੱਛਾ, ਆਹ ਕਰਿਆ ਹਿੱਸਾ ਫਿਰ ਇਹ ਟਾਟਾ ਦਾ ਹਿੱਸਾ ਦਾ, ਬਾਕੀ ਰੰਗ ਰੁੰਗ ਤਾਂ ਐਨ।
ਹਾਂ, ਆਹ ਹਿੱਸਾ ਰਿਪੇਅਰ ਕਰਿਆ, ਇਹ ਕਰਕੇ ਦੇਣਾ ਮੈਚ ਕਰਕੇ ਪੂਰਾ।
ਹਾਂ, ਇਹ ਤਾਂ ਵੀ ਮਤਲਬ ਨਾਲ ਦੇ ਹੀ ਨੇ ਰੰਗ ਰੁੰਗ ਐਨ ਕਰਕੇ ਦੇਤਾ, ਮਤਲਬ ਓਕੇ ਆ ਹੁਣ ਇਹ।
ਹਾਂਜੀ, ਇਹ ਓਕੇ ਆ ਜੀ।
ਠੀਕ ਆ, ਕਟਾਈ ਵਧਾਈ ਇਹਦੀ ਹੈ।
ਕਟਾਈ ਵਧਾਈ ਹੈ ਜੀ।
ਪਹਿਲਾਂ ਹੈਗਾ ਫਰਕ, ਕਿੰਨਾ ਕੁ ਫਰਕ ਪਿਆ ਜੀ?
ਹਾਂ, ਪੈ ਗਿਆ ਜੀ 3 ਇੰਚ।
3-4 ਇੰਚ ਦਾ ਫਰਕ ਪੈ ਗਿਆ ਆ। ਇੰਨੇ ਕੇ ਬਹੁਤੇ ਨਾਲ ਫਿਰ ਉਹ ਖਰਾਬ ਵੀ ਕਰਨ ਲੱਗ ਜਾਂਦਾ ਨਾ।
ਫਿਰ ਅੰਦਰੋਂ ਖਰਾਬ ਕਰਦਾ ਜੀ, ਫਿਰ ਉਹ ਲੌਕ ਹੋਣ ਲੱਗ ਜਾਂਦਾ।
ਹਾਂ ਹਾਂ ਹਾਂ। ਅੱਛਾ, ਇਹਦਾ ਕਟਰ ਦਾ ਕੰਮ ਕਰਿਆ ਇੱਕ।
ਹਾਂ, ਇਹ ਡਿਵਾਈਡਰ ਦੀ ਪ੍ਰੋਬਲਮ ਸੀ ਇਹਨੂੰ, ਬਸ ਦਿੱਕਤ ਸੀਗੀ, ਬੁਸ਼ ਬਾਹਲਾ ਖਾਂਦਾ ਸੀਗਾ, ਉਹਦਾ ਹੱਲ ਕਰਿਆ ਜੀ।
ਅੱਛਾ, ਠੀਕ ਆ।
ਹਾਂ
ਮਤਲਬ ਹੁਣ ਇਹ ਮਸ਼ੀਨ ਰੈਡੀ ਕਰਕੇ ਦੇਤੀ ਇਹਨਾਂ ਨੂੰ।
ਹਾਂ, ਇਹਨੂੰ ਰੈਡੀ ਕਰਕੇ ਬੁਲਾ ਲਿਆ ਅੱਜ।
ਠੀਕ ਆ, ਅੱਜ ਮਤਲਬ ਨਵੇਂ ਸਾਲ ਦੀ ਪਹਿਲੀ ਮਸ਼ੀਨ ਕੱਢ ਰਹੇ ਆ।
ਹਾਂ, ਇਹ ਨਾ
ਕੱਢ ਰਹੇ ਜੀ।
ਠੀਕ ਆ, ਠੀਕ ਆ, ਠੀਕ ਆ।
ਮਸ਼ੀਨਾਂ ਪੰਜ ਛੇ ਵਗ ਵੀ ਗਈਆਂ ਇਹ ਸੀਜ਼ਨ ਦੀਆਂ, ਯਾਨੀ ਕਿ ਇਹ ਆ ਨਵੇਂ ਸਾਲ ਦੀ ਪਹਿਲੀ ਜਾ ਰਹੀ।
ਹੁਣ ਜਿਹੜੀਆਂ ਆਹ ਪਿੱਛੇ ਖੜੀ ਆ ਬਈ, ਉਹ ਤਾਂ ਮੈਨੂੰ ਨਵਾਂ ਹੀ ਉੱਚਾ ਹੀ ਮਾਡਲ ਲੱਗਦੀ ਆ ਪ੍ਰੀਤ, ਹਨਾ?
ਹਾਂ, ਉਹਦੇ ਲੱਗਣਾ ਜੀ 90 ਡਿਗਰੀ ਵਾਲਾ ਔਗਰ ਲਾਉਣਾ ਜੀ ਉਹਦੇ।
ਅੱਛਾ, ਜਿਹੜਾ ਮਤਲਬ ਘੁੰਮਣੇ ਵਾਲਾ
ਉਹਦੀ ਢਲਾਈ, ਹਾਂ ਢਲਾਈ, ਹਾਂ ਉੱਪਰਲੇ ਪਾਸੇ ਘੁੰਮਦਾ ਜਿਹੜਾ ਬੂਮ ਔਗਰ ਕਹਿੰਦੇ ਨੇ ਜਿਹਨੂੰ, ਆਟੋਮੈਟਿਕ।
ਉਹ ਚੱਕ ਵਾਲਾ
ਆਹੋ ਮੈਂ ਸਮਝ ਗਿਆ, ਜਿਹੜਾ ਉਹ ਛੋਟੀਆਂ ਮਸ਼ੀਨਾਂ ਦੇ ਹੁੰਦਾ ਚੈਨ ਵਾਲੀਆਂ ਦੇ।
ਘੁੰਮਣ ਵਾਲਾ
ਹਾਂ, ਰੂਟਰੀ ਵਾਲਾ ਕਹਿੰਦੇ ਤੁਸੀਂ ਕਹਿੰਦੇ
ਹਾਂ ਹਾਂ,
ਰੋਟੀ ਵਾਲਾ।
ਛੋਟੀ ਵਾਲਾ, ਹਾਂ ਉਹ ਲੱਗਣਾ।
ਆਟੋਮੈਟਿਕ ਲਾਉਂਗਾ।
ਹਾਂਜੀ ਹਾਂਜੀ, ਉਹ ਲੱਗਣਾ ਉਹਦੇ।
ਠੀਕ ਆ, ਠੀਕ ਆ। ਵੀ ਮਤਲਬ ਕੰਪਨੀ ਨੇ ਕੰਪਨੀ ਵਾਲਾ ਔਗਰ ਲਾ ਰਹੇ ਹੈ।
ਹਾਂਜੀ, ਉਹ ਬੰਦਿਆਂ ਨੇ ਜਿਹੜੀ ਜਿਹਨਾਂ ਦੀ ਮਸ਼ੀਨ ਆ, ਉਹ ਕਹਿੰਦੇ ਸਾਡੇ ਜਿਹੜਾ ਔਗਰ ਆ ਇਹ ਵੀ ਕਾਮਯਾਬ ਔਗਰ, ਇਹ ਮਾੜਾ ਨਹੀਂ ਹੈਗਾ, ਅਸੀਂ ਲਾਉਣਾ ਹੀ ਉੱਪਰ ਲਾਇਆ, ਚੁਆਇਸ ਹੁੰਦੀ ਆ ਨਾ ਅਗਲੇ ਦੀ।
ਹੂੰ ਹਾਂ, ਵੱਧ ਤੋਂ ਵੱਧ ਪਤਾ ਕਿਆ ਅੱਜ ਕੱਲ ਸਮੱਸਿਆ ਇਹੀ ਹੋ ਗਈ ਨਾ ਵੀ ਟਰੈਲੀਆਂ ਦੇ ਬੈੱਡਾਂ ਜਿਹੜੇ ਵੱਡੇ ਹੋ ਗਏ, ਬੜੇ ਹੋਣ ਕਰਕੇ ਬਾਈ ਦੀ ਗੱਲ ਉਹੀ ਆ ਗਈ ਮੂਹਰੇ ਹਨਾ, ਵੀ ਰਸਤਿਆਂ ਦੇ ਵਿੱਚ ਮੱਕੀ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਇਹ ਚੀਜ਼।
ਹਾਂਜੀ, ਬੈੱਡ ਬੜੇ ਵੱਡੇ ਹੋ ਗਏ।
ਹੁਣ ਬਾਹਰ ਹੀ ਖੜਨੀ ਹੈ ਟਰਾਲੀ,
ਹਾਂਜੀ ਹਾਂਜੀ
ਹਾਂ, ਬਾਹਰ ਹੀ ਖੜਨੀ ਹੈ ਜੀ।
ਬਾਹਰ ਹੀ ਦਾਣੇ ਪੈਣੇ ਆ।
ਹੁਣ ਉਹ ਟਰੈਕਟਰ ਵੀ ਬਾਹਰ ਵਿੱਚ ਵਾੜ ਕੇ ਵੀ ਕੀ ਕਰੂਗਾ ਜੀ ਅਗਲਾ, ਫਿਰ ਖਾਲੀ ਕਰਨੀ ਪੈ ਜਾਂਦੀ ਹੈ ਜੇ ਫਸ
ਨਿਕਲਦਾ
ਹਾਂਜੀ।
ਗਈ।
ਟਰਾਲਾ ਨਿਕਲਦਾ ਹੀ ਨਹੀਂ।
ਹਾਂ ਜੀ ਹਾਂ। ਆਹ ਸੇਵਕਾ ਕਿਹੜਾ ਮਾਡਲ ਆ ਬਈ?
ਇਹ ਹੈਗੀ ਸੀ 11-12 ਮਾਡਲ ਜੀ।
ਇਹਨੂੰ ਤਿਆਰ ਕਰ ਰਹੇ ਆ।
ਇਹ ਤਿਆਰ ਕਰੀ ਹੈ ਜੀ, ਤੇ ਹੁਣ AC cabin ਲੱਗਣਾ ਜੀ ਇਹਦੇ।
ਅੱਛਾ, ਇਹਨੂੰ ਕੇਬਲ ਲਾਉਣਾ ਹੈ।
ਹਾਂ, ਇਹਨੂੰ AC cabin ਲੱਗਣਾ।
2011 ਮਾਡਲ ਨੂੰ ਬੰਦਾ ਏਸੀ ਲਵਾ ਰਹੇ ਆ।
ਹਾਂਜੀ ਹਾਂਜੀ, ਇਹਦਾ ਇੰਜਣ ਦਾ ਕੰਮ ਕਰਿਆ ਪੂਰਾ ਜੀ।
ਠੀਕ ਹੈ, ਠੀਕ ਹੈ। ਅੱਛਾ,
ਹਾਂ, ਪੂਰਾ ਫੁੱਲ ਕੰਮ ਕਰਿਆ ਇੰਜਣ ਦਾ।
ਮੱਲਾ ਸਾਰੀ A to Z ਕਰ ਰਹੇ ਆ ਇਹਨੂੰ।
ਹਾਂ, ਸਾਰੀ ਕਰੀ ਹੈ ਜੀ ਇਹ।
ਠੀਕ ਆ। ਫੇਰ ਜਿਹੜਾ ਕੈਬਨ ਦੀ ਆ ਸੇਵਕਾ ਗੱਲ, ਹੁਣ ਕਈ ਵੀਰੇ ਕਹਿ ਦਿੰਦੇ ਆ ਭਰਾ ਆਪਣੇ ਵੀ ਯਾਰ ਕੈਬਨ ਤਾਂ ਬਣੇ ਬਣਾਏ ਆਉਂਦੇ ਆ, ਚੱਕ ਕੇ ਫਿੱਟੇ ਕਰਨੇ ਆ, ਵੀ ਉਹਦੇ ਵਿੱਚ ਆਪਾਂ ਕਿਹੜਾ ਕੈਬਨ ਲਾ ਰਹੇ ਆ?
ਕੈਬਨ ਸਾਰਾ ਵੀਰੇ ਆਪਣਾ ਜਿਹੜਾ ਹੈਗਾ, ਯਾਨੀ ਕਿ ਮੋਟੇ ਪਾਈਪਾਂ ਦਾ ਇੱਕ ਸਭ ਤੋਂ ਮੇਨ ਗੱਲ ਆ ਵੀ ਨਹੀਂ ਚੱਦਰਾਂ ਲੋਕ ਮੋੜ ਕੇ ਨਾ ਗਲਾਈਆਂ।
ਨਹੀਂ, ਮਤਲਬ ਆਪ ਤਿਆਰ ਕਰ ਰਹੇ ਆ ਕਿ ਬਣਿਆ ਬਣਾ?
ਸਾਰਾ ਨਾ ਨਾ ਵੀਰੇ, ਸਾਰਾ ਕੱਲੀ ਕੱਲੀ ਚੀਜ਼ ਆਪਣੇ ਅੰਦਰ ਦੀ ਆ।
ਅੱਛਾ।
ਕੰਡੈਂਸਰ ਲਾਏ ਨੇ, ਸਭ ਤੋਂ ਬੜਾ ਨੰਬਰ ਕੰਡੈਂਸਰ ਲਾਇਆ, ਫੁੱਲ ਕਾਪਰ ਚ ਲਾਏ ਨੇ, ਠੀਕ ਹੈ ਜੀ।
ਅੱਛਾ, ਮਤਲਬ ਵੀ ਪੂਰੀ ਤਸੱਲੀ ਵਾਲਾ ਹੈ।
ਹਾਂ, ਜਿਹੜੇ ਪਾਈਪਾਂ ਵੀ ਪੈਂਦੀਆਂ ਨੇ ਨਾ, ਪਾਈਪਾਂ ਵੀ ਆਪਣੀਆਂ ਯਾਨੀ ਕਿ ਧਾਗੇ ਵਾਲੇ ਪਾਈਪ ਆਉਂਦੇ ਨੇ, ਉਹ ਪਾਏ ਨੇ।
ਅੱਛਾ, ਵੀ ਮਤਲਬ ਜ਼ਿਆਦਾ ਟਾਈਮ ਚੱਲਣ ਵਾਲੇ ਆ।
ਚਾਹੇ ਬੰਦਾ ਉੱਪਰ, ਹਾਂ, ਪਾਈਪ ਦੇ ਉੱਪਰ ਛਾਲਾਂ ਮਾਰੀ ਜਾਵੇ, ਘੁੱਟਦਾ ਨਹੀਂ ਪਾਈਪ, ਸੂਟਾ ਨਹੀਂ ਭਰਦਾ।
ਠੀਕ ਆ।
ਜਿਹੜੀ ਮੇਨ ਦਿੱਕਤ ਆਉਂਦੀ ਆ, ਹਾਂ, ਗੈਸ ਨੇ ਪਾਈਪਾਂ ਆਉਂਦੀਆਂ ਨੇ, ਉਹ ਵੀ ਆਪਣੀਆਂ ਪੂਰੀ ਹੈਵੀ ਕਰਾਈਆਂ ਨੇ ਆਪਾਂ ਨੇ।
ਜਿਹੜੀ ਗੈਸ ਵਾਲੀਆਂ ਪਾਈਪਾਂ। ਠੀਕ ਆ।
ਤੇ ਸਭ ਤੋਂ ਮੇਨ ਕੰਮ ਆ ਜਿਹੜਾ ਆਪਾਂ ਏਸੀ ਲਾਂਚ ਕਰ ਰਹੇ ਹਾਂ, ਆਪਣਾ ਮੇਲਾ ਆ ਰਿਹਾ, ਐਗਜੀਬਿਸ਼ਨ ਲੱਗ ਰਿਹਾ 30 31 ਤਰੀਕ ਦਾ ਸਾਹਨੇਵਾਲ ਵਾਲਾ, ਉੱਥੇ ਆਪਾਂ ਆਪਣਾ ਮੱਕੀ ਵਾਲਾ ਕਟਰ ਲੈ ਕੇ ਆ ਰਹੇ ਹਾਂ।
ਆਪਣੇ ਸਾਨੇਵਾਲ ਵਾਲਾ। ਠੀਕ ਆ। ਠੀਕ ਆ
4x4 ਤਾਂ ਆ ਹੀ ਰਿਹਾ ਨਵਾਂ ਜਿਹੜਾ ਲਾਂਚ ਕਰਿਆ ਜੀ, ਉਹ ਦਿਖਾਵਾਂਗੇ ਤੁਹਾਨੂੰ ਉੱਥੇ ਹੀ ਸਾਰਾ।
ਜੀ। ਮਤਲਬ ਆਹ ਸਿਸਟਮ ਹੁਣ ਚੱਕ ਦੂੰਗੇ ਵੀ ਜਿਹੜਾ ਹੁਣ ਆਪਾਂ ਨੂੰ ਫੋਰ ਵੀਲ ਵਾਸਤੇ ਨਾ ਕੋਈ ਐਕਸਲ ਦੀ ਕੰਪਲੇਂਟ ਆ ਜਾਂਦੀ ਸੀ ਜਾਂ ਕੋਈ ਹੋਰ ਕੰਪਲੇਂਟ ਆ, ਜਿਵੇਂ ਹੁਣ ਆਹ ਬਾਈ ਉਹਨਾਂ ਨੂੰ ਕਟਾਈ ਦੀ ਕੰਪਲੇਂਟ ਤੀ, ਉਹ ਸਾਰੀਆਂ ਚੀਜ਼ਾਂ ਹੁਣ ਚੱਕੀਆਂ ਜਾਣਗੀਆਂ।
ਆ ਜਿਹੜੇ ਸਭ ਚੱਕਦੇ ਆ ਜੀ,
ਕਿਉਂ ਚੱਕੀਆਂ ਜਾਣਗੀਆਂ?
ਸਭ ਚੱਕ
ਵੀ ਇਹ ਤੁਹਾਨੂੰ ਹਿੱਸਾ ਹੁਣ ਚੁਆਇਸ ਹੋਊਗੀ, ਇਹ ਨਵਾਂ ਮਿਲੂਗਾ ਹੁਣ ਤੁਹਾਨੂੰ।
ਨਵਾਂ, ਹਾਂ ਨਵਾਂ ਨਕੌਰ, ਹਾਂਜੀ
ਅੱਗੇ ਕੀ ਹੁੰਦਾ ਸੀ, ਪੁਰਾਣਾ ਲਿਆ ਕੇ ਸੇਵਕ ਨਹੀਂ ਇੱਥੇ ਨਾ ਰਿਪੇਅਰ ਕਰਕੇ ਫੇਰ ਅਗਲੇ ਨੂੰ ਲਾ ਕੇ ਦਿੰਦੇ ਤੇ, ਪਰ ਹੁਣ ਜਿਹੜਾ ਹਿੱਸਾ ਨਾ ਵੀ ਉਹ ਇਹ ਆਪ ਦਾ ਡਿਜ਼ਾਈਨ ਕਰਕੇ ਹਨਾ ਬਾਈ, ਇਹਨਾਂ ਨੂੰ ਹੁਣ ਜ਼ਿਆਦਾ ਪਤਾ ਹੁੰਦਾ ਵੀ ਉਹਦੇ ਵਿੱਚ ਕੀ ਫਾਲਟ ਆਉਂਦੇ ਸੀ ਪੁਰਾਣਿਆਂ ਦੇ ਵਿੱਚ, ਉਹ ਨਵੇਂ ਦੇ ਵਿੱਚ ਇਹਨਾਂ ਨੇ ਸੋਧ ਕਰਤੀ।
ਰਿਪੇਅਰ ਕਰਦੇ ਸੀਗੇ। ਹਾਂ ਹਾਂ ਹਾਂ, ਸਭ ਚੱਕਦੇ ਜੀ ਸਭ। ਹਾਂ ਜੀ ਹਾਂ,
ਉਹ ਵੀ ਮੰਨ ਲਾ ਵੀ ਐਤਕੀ ਲਾ ਦੇਗਾ ਮੱਕੀ ਦੇ।
ਹਾਂ ਜੀ। ਉਹ ਮੱਕੀ ਤੇ ਆਪਾਂ ਪਹਿਲਾਂ ਟ੍ਰਾਇਲ ਵੀ ਚੱਲਦਾ ਸੀਗਾ ਉਹਦਾ ਜੀ, ਤੇਲੰਗਾਨਾ ਮਸ਼ੀਨ ਗਈ ਸੀਗੀ, ਉਹਦੇ ਚ ਲਾਇਆ ਇੱਕ, ਹਾਂ ਤੇਲੰਗਾਨਾ ਉੱਥੇ ਗਏ ਸੀ, ਇੱਕ ਮਸ਼ੀਨ ਤੇ ਲਾਇਆ ਸੀ ਉਹ।
ਠੀਕ ਆ। ਤਲਗਾਨਾ। ਠੀਕ ਆ। ਠੀਕ ਆ।
ਉਹ ਮਸ਼ੀਨ ਤੇ ਵਧੀਆ ਰਿਸਪੌਂਸ ਆਇਆ।
ਵੀ ਓਕੇ ਰਿਪੋਰਟ ਆ।
ਹਾਂ, ਓਕੇ ਰਿਪੋਰਟ ਆ। ਜਿਹੜੀ ਵੀ ਉਹ 'ਚ ਕਮੀ ਪੇਸ਼ੀ ਹੈਗੀ ਸੀ ਹੋਰ ਵੀ, ਉਹ ਵੀ ਕੱਢੀਆਂ ਨੇ ਐਤਕੀ ਜਿਹੜਾ ਨਵਾਂ ਬਣਾਇਆ
ਬਾਕੀ ਐ ਵੀ ਇਹ ਕੰਮ ਇਹੋ ਜਿਹਾ ਹਨਾ ਬਾਈ, ਦੇਖੋ ਜੇ 15 ਮਸ਼ੀਨਾਂ ਤੇ ਸੈੱਟ ਚੱਲਦਾ, 15 ਲਾਤੇ ਹਨਾ, ਪਹਿਲੇ 15 ਲਾਤੇ ਤੇ ਇੱਕ 16ਵਾਂ ਲਾਤਾ, ਉਹ 15 ਹੀ ਦਿੱਕਤ ਨਹੀਂ, ਉਹ 16ਵੇਂ ਚ ਕਈ ਵਾਰ ਇਹ ਦੇਖੋ ਮਸ਼ੀਨਰੀ ਆ ਹਨਾ, ਜਿਵੇਂ ਹੁਣ ਬਾਈ ਕਹਿੰਦਾ ਵੀ ਬਹੁਤ ਧੱਕਾ ਕਰਦੇ ਮੱਕੀ ਦੇ ਵਿੱਚ,
ਮਸ਼ੀਨਰੀ ਆ। ਹਾਂ ਹਾਂ ਹਾਂਜੀ ਹਾਂ
ਬਹੁਤ ਬਹੁਤ
ਬਹੁਤ ਧੱਕਾ ਮਸ਼ੀਨਰੀ ਨਾਲ।
ਹਾਂ
ਬਹੁਤ ਬਹੁਤ
ਹਾਂ, ਵੈਸੇ ਉਹ ਜਿਹੜਾ ਏਸੀ ਆ ਬਈ, ਇਹ ਆਪ ਦਾ ਹੀ ਸਾਰਾ ਡਿਜ਼ਾਈਨ ਕਰ ਰਹੇ ਆ।
ਹਾਂਜੀ। ਏਸੀ ਤਾਂ ਇੱਕ ਤਾਂ ਪਹਿਲਾਂ ਇੰਜਨ ਨਾਲ ਲੱਗਦੇ ਸੀਗੇ, ਪਹਿਲਾਂ ਜਿਹੜੇ ਲੱਗਦੇ ਆ ਰਹੇ ਨੇ ਕੰਪਰੈਸਰ ਇੰਜਨ ਨਾਲ ਲਾਉਂਦੇ ਨੇ।
ਨਹੀਂ ਕੋਈ ਵੀ ਕਿਸੇ ਵੀ ਚੀਜ਼ ਦਾ ਏਸੀ ਇੰਜਨ ਨਾਲ ਚੱਲਦਾ ਬਈ
ਹਾਂ, ਆਪਾਂ ਨੇ ਜਿਹੜਾ ਹੁਣ ਨਵਾਂ ਲਾਂਚ ਕਰਨਾ ਜਿਵੇਂ ਕਰ ਰਹੇ ਹਾਂ, ਜਿਹੜਾ ਹੁਣ ਮੂਹਰੇ ਆ ਰਿਹਾ ਮੇਲੇ ਤੇ ਦਿਖਾਵਾਂਗੇ, ਤੇ ਉੱਥੇ ਦਿਖਾ ਦਾਂਗੇ, ਚਲੋ ਉਹ ਵੀ ਗੱਲ ਆ।
ਜੀ, ਵੀ ਮੇਲੇ ਤੇ ਕਰਨਾ ਹੈ। ਠੀਕ ਆ।
ਉਹ ਸਾਰਾ ਆਪਾਂ ਨੇ ਬਿਨਾਂ ਉਹ ਤੋਂ ਕਰਤਾ ਵੀ ਇੰਜਨ ਨਾਲ ਉਹਦਾ ਕੋਈ ਪਾਰਟ ਹੀ ਨਹੀਂ ਹੈਗਾ, ਇੰਜਨ ਨਾਲ ਉਹਦਾ ਸਾਰਾ ਸਿਸਟਮ ਹੀ ਅਲੱਗ ਆ,
ਵੀ ਇੰਜਨ ਨਾਲ ਕੋਈ ਸਿਸਟਮ ਨਹੀਂ ਹੋਊਗਾ
ਕੋਈ ਸਿਸਟਮ ਹੀ ਨਹੀਂ ਹੈਗਾ ਇੰਜਨ ਨਾਲ ਜੀ, ਅਲੱਗ ਹੀ ਕਰਤਾ ਜੀ।
ਲੱਗੇਗਾ।
ਯਾਰ, ਇੰਜਨ ਤੇ ਬਿਨਾਂ ਇਹੋ ਜਿਹਾ ਏਸੀ ਕਿਹੜਾ ਆ ਗਿਆ?
ਨਹੀਂ, ਬਸ ਆਪਾਂ ਤਾਂ ਉਹਨੂੰ ਚੀਜ਼ ਇਹੀ ਦੇਤੀ ਉਹਨੂੰ ਬਸ।
ਵੀ ਮੰਨ ਲਾ ਉਹ ਕੰਮ ਨਹੀਂ ਹੋਊਗਾ ਜਿਵੇਂ ਆਪਾਂ ਕਹਿ ਦਿੰਦੇ ਜੀ ਗੱਡੀ ਦੇ ਵਿੱਚ ਏਸੀ ਲਾਉਣਾ ਤਾਂ ਗੱਡੀ ਸਟਾਰਟ ਕਰਨੀ ਪੈਂਦੀ ਆ।
ਹਾਂ ਹਾਂ ਹਾਂ,
ਕੋਈ ਵੀ ਚੀਜ਼ ਮਸ਼ੀਨ ਮੰਨ ਲਾ ਏਸੀ ਲਾਉਣਾ, ਰਾਤ ਨੂੰ ਬੰਦੇ ਨੇ ਪੈਣਾ, ਸਟਾਰਟ ਕਰਨੀ ਪੈਣੀ ਆ।
ਉਹਨੂੰ ਬਸ ਕਰੰਟ ਚਾਹੀਦਾ, ਉਹਨੂੰ ਕਰੰਟ ਦੇਤਾ ਆਪਾਂ ਨੂੰ ਬਸ।
ਅੱਛਾ, ਮੰਨ ਲਾ ਲਾਈਟ ਨਾਲ ਚੱਲਣ ਵਾਲਾ ਏਸੀ ਕੰਬਾਈਨ ਤੇ ਲੱਗੂਗਾ।
ਹਾਂ,
ਵਾਹ ਜੀ ਵਾਹ। ਇਹ ਫਿਰ ਕਦੋਂ ਉੱਥੇ ਮੇਲੇ ਤੇ ਹੀ ਕਰਨੇ ਆ ਲਾਂਚ?
ਇਹ ਮੇਲੇ ਦਿਖਾਵਾਂਗੇ ਇਹ ਵੀ ਜੀ।
ਠੀਕ ਆ। ਜਿਹੜਾ ਇਹ ਮਸ਼ੀਨ ਤੇ ਲੱਗਣਾ, ਇਹ ਇੰਜਣ ਵਾਲਾ
ਹਾਂਜੀ ਹਾਂਜੀ। ਇਹ ਇੰਜਨ ਵਾਲੇ ਦੇਖੋ ਜੀ, ਆਪਾਂ ਸਾਰੇ ਪਹਿਲਾਂ ਇੰਜਨ ਵਾਲੇ ਲਾ ਰਹੇ ਹਾਂ ਜਿਹੜੇ ਚੱਲਦੇ ਆ ਰਹੇ ਨੇ, ਉਹ ਨਵੀਂ ਚੀਜ਼ ਆ।
ਜੀ। ਠੀਕ ਆ।
ਪਹਿਲਾਂ ਆਪਣੀਆਂ ਮਸ਼ੀਨਾਂ ਦੇ ਜਿਵੇਂ ਜਿਹਦੇ ਲੋਕਲ ਮਸ਼ੀਨ ਹੋਵੇ ਆਪਣੀ, ਉਹਦੇ ਲਾਵਾਂਗੇ।
ਹਾਂ, ਮਤਲਬ ਵੀ ਟ੍ਰੇਲ ਕਰਕੇ ਦੇਖਣਾ ਪਹਿਲਾਂ ਜੀ।
ਟ੍ਰਾਇਲ ਕਰਾਂਗੇ, R&D ਹੋਊਗੀ ਉਹਦੀ, ਫੇਰ ਜੇ ਪਾਸ ਹੋਊਗਾ ਫੇਰ ਆਪਾਂ ਗਾਹਾਂ ਲਾਂਚ ਕਰਨਾ, ਯਾਨੀ ਕਿ ਉਹਨੂੰ ਵੀ ਮਾਰਕੀਟ 'ਚ ਫੇਰ ਤਾਰਾਂਗੇ, ਪਰ ਦਿਖਾਵਾਂਗੇ ਜ਼ਰੂਰ ਵੀ ਚੀਜ਼ ਆ ਕੀ ਹੈ ਇਹ।
ਵੀ ਮੰਨ ਲਾ ਹੁਣ ਉਹ ਕੰਮ ਨਹੀਂ ਰਹੂਗਾ ਵੀ ਸਟਾਰਟ ਕਰਨੇ ਵਾਲਾ ਕੰਮ ਨਹੀਂ ਹੈਗਾ।
ਨਹੀਂ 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 ਨਹੀਂ, ਉਹ ਪਹਿਲਾਂ ਵਾਲਾ ਸਿਸਟਮ ਨਹੀਂ ਹੈਗਾ।
ਠੀਕ ਹੈ।
ਹਾਂਜੀ ਹਾਂ।
ਵੀ ਜੇ ਨਹੀਂ ਆ ਨਾ ਕੋਈ ਵੀ ਚੀਜ਼, ਆਪਾਂ ਇੱਕ ਘਰ ਵਾਲਾ ਏਸੀ ਨਹੀਂ ਛੱਡ ਗਏ, ਜੇ ਆਪਾਂ ਨਾ ਕੋਈ ਵੀ ਵਹੀਕਲ ਦੇ ਵਿੱਚ ਏਸੀ ਆ ਤਾਂ ਉਹ ਸਟਾਰਟ ਕਰਕੇ ਏਸੀ ਚੱਲੂਗਾ।
ਹਾਂਜੀ ਹਾਂਜੀ।
ਪਰ ਜਿਹੜਾ ਸੇਵਕ ਏਸੀ ਲਾ ਰਿਹਾ ਕੰਬਾਈਨ ਤੇ, ਹਜੇ ਮੰਨ ਲਓ ਪਰਦੇ ਦੇ ਪਿੱਛੇ ਆ, ਜਿੱਦਣ ਕਿਤੇ ਲਾਇਆ ਹਨਾ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹਾਂਜੀ।
ਅੱਛਾ ਵੀ ਮੰਨ ਲਾ ਇੱਥੇ ਹੁਣ ਜਿਵੇਂ ਸੇਵਕ ਇਹਦਾ ਪੁਰਾਣਾ ਸਿਸਟਮ ਆ, ਜਿਵੇਂ ਆਹ ਸਟੀਅਰਿੰਗ ਵਾਲੀ ਰਾਡ ਹੋ ਗਈ, ਡੈਸ਼ਬੋਰਡ ਹੋ ਗਿਆ।
ਹਾਂਜੀ, ਸਾਰੀ ਚੇਂਜ ਹੋਣੀ ਹੈ ਜੀ, ਆਹ ਕਨੂਪੀ ਚੇਂਜ ਹੋਣੀ ਸਾਰੀ ਸਭ। ਆ ਜਿਵੇਂ ਆਹ ਚੀਜ਼ ਆ ਜਿਹੜੀ, ਇਹ ਫਾਈਬਰ ਚ ਆਉਂਦੀ ਆ, ਸਟੀਅਰਿੰਗ ਟਿਲਟ ਆਉਂਦਾ ਉਹ ਚ, ਸੀਟ ਇਹਦੀ, ਹਾਂ ਸੀਟ ਆ ਜਿਹੜੀ, ਸੀਟ ਵੀ JBC ਵਾਂਗ ਉੱਪਰ ਜਾਂ ਅਪ ਡਾਊਨ ਹੁੰਦੀ, ਸਾਰੀ ਹਾਈਡ੍ਰੋਲਿਕ ਲੱਗਣੀ ਆ, ਹਰੇਕ ਚੀਜ਼ ਚੇਂਜ ਹੁੰਦਾ।
ਹਾਂ ਠੀਕ ਹੈ। ਅੱਛਾ, ਮਤਲਬ ਉਹ ਸਾਰਾ ਹੀ ਫਾਈਬਰ ਮਾ ਲੱਗੂਗਾ, ਜਿਵੇਂ ਵੀ ਮੰਨ ਲਾ ਸਾਰਾ ਮੂਹਰੇ ਦੇ ਨਕਸ਼ੇ ਚੇਂਜ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਆਹ ਕੁਛ ਨਹੀਂ ਲੱਗਣਾ ਹੈਗਾ।
ਨਹੀਂ ਨਹੀਂ, ਆਹ ਸਾਰੀ ਲੁੱਕ ਚੇਂਜ ਹੋ ਜਾਣੀ ਇਹਦੀ, ਨਵੇਂ ਮਾਡਲ ਚ ਆ ਜਾਣਾ ਸਾਰਾ ਇਹ।
ਠੀਕ ਆ, ਵੀ ਮੰਨ ਲਾ ਕੈਬਨ ਵਿੱਚ ਵਿੱਚ ਵਾਲਾ ਸਮਾਨ ਚੇਂਜ ਹੋਊਗਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਵੀ
ਇਹ ਚੁਆਇਸ ਅਗਲੇ ਦੀ ਵੀ ਅਗਲੇ ਨੇ ਕੈਬਨ ਨੀਚਲਾ ਉਹ ਵੀ ਰੱਖਣਾ ਜਾਂ ਉਹ ਵੀ ਚੇਂਜ ਕਰਨਾ, ਕਿਉਂਕਿ ਇਹ ਬਾਈਆਂ ਨੇ ਕਿਹਾ ਹੁੰਦਾ ਵੀ ਨਵੇਂ ਬਣਾ ਕੇ ਦੇਣੀ ਆ। ਅਗਲੇ ਚੁਆਇਸ ਲਾਈਟਾਂ ਜਿਹੜੇ ਮਰਜ਼ੀ ਲਾ, ਇਹ 'ਚ ਸਾਰੇ ਲੈਂਜ ਲੱਗਣੇ ਨੇ ਇਹਦੇ ਵਿੱਚ ਲਾਈਟਾਂ ਦੇ।
26 ਮਾਡਲ ਦੇ ਦੇ ਸਾਨੂੰ।
ਹਾਂ
ਠੀਕ ਆ। ਬਾਕੀ ਪਹਿਲਾਂ ਸਾਰਾ ਰੰਗ ਲਾਉਣਾ ਪੈਂਦਾ ਹਨਾ, ਰੰਗ ਲਾ ਕੇ।
ਹਾਂਜੀ, ਲਾ ਕੇ ਕਰਦੇ ਆ ਜੀ। ਕੋਈ ਵੀ ਮਸ਼ੀਨ ਆ, ਆਹ ਮਸ਼ੀਨ ਆ ਦੇਖੋ ਜੀ, ਇਹਦੇ ਹਾਲਤ ਆ, ਰੰਗ ਰਿਮੂਵ ਹੁੰਦਾ, ਰਿਮੂਵ ਹੋਣ ਤੋਂ ਬਾਅਦ ਪ੍ਰਾਈਮਰ ਲੱਗਦਾ ਇਹਦੇ ਦੋ ਕੋਟ।
ਹੂੰ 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 ਆਹ ਰੰਗ ਲੈਂਦਾ ਦੇਖ ਲਓ ਬਾਈ ਹਨਾ।
ਹਾਂ ਦੋ। ਹਾਂ
ਜਿਹੜੇ ਕਈ ਭਰਾ ਆਪਣੇ ਕਹਿ ਦਿੰਦੇ ਵੀ ਰੰਗ ਦੇ ਉੱਪਰ ਰੰਗ ਹੁੰਦਾ ਹਨਾ ਮਸ਼ੀਨਾਂ ਦੁਬਾਰੇ ਤਿਆਰ, ਪਰ ਉਹਦੇ ਨਾਲ ਚਮਕ ਨਹੀਂ ਆਉਂਦੀ ਜਿਹੜੀ ਆਹ ਚਮਕ ਆਉਣੀ ਆ।
ਹਾਂ ਹਾਂਜੀ ਹਾਂ।
ਹੁਣ ਇਹ ਰੰਗ ਲਾ ਕੇ ਫਿਰ ਧਵਾਉਂਗੇ ਇਹਨੂੰ।
ਹਾਂ, ਇਹ ਸਰਫਸ ਗ੍ਰਾਈਂਡਰ ਵੱਜਦਾ ਇਹ ਤੇ, ਇਹਨੂੰ ਬਲਾਸਟਰ ਕਹਿੰਦੇ ਆ ਆਪਾਂ, ਜਿਵੇਂ ਬਲਾਸਟਰ ਰੇਤੇ ਨਾਲ ਸਾਫ਼ ਹੁੰਦੀ ਆ ਇਹ।
ਠੀਕ ਆ। ਹਾਂ,
ਇਹਦੇ ਬਾਅਦ ਇਹਦੀ ਬਲਾਸਟਿੰਗ ਹੋਣੀ ਆ, ਉਹ ਤੋਂ ਬਾਅਦ ਇਹਦੇ ਰੇਗਮਾ ਲੱਗਣਾ, ਫਿਰ ਪ੍ਰਾਈਮਰ ਲੱਗਣਾ, ਫੇਰ ਪੇਂਟ ਹੋਣੀ।
ਫੇਰ ਪ੍ਰਾਈਮਰ ਲਾ ਕੇ ਫੇਰ ਪੇਂਟ ਹੋਣਾ, ਬਹੁਤ ਲੰਬਾ ਪ੍ਰੋਸੈਸ ਆ।
ਇਹ 20 ਦਿਨ ਤਾਂ ਮਸ਼ੀਨ ਆਮ ਨਾਲੋਂ ਵੱਧ ਖਾਂਦੀ, ਉਹ ਖਾਂਦੀ ਆ ਇਹ। ਨਹੀਂ, ਆਮ ਮਸ਼ੀਨ 20 ਦਿਨਾਂ 'ਚ ਫਿੱਟ ਹੋ ਜਾਂਦੀ ਆ ਖੋਲ ਕੇ ਰਿਪੇਅਰ ਕਰਕੇ, ਲੇਕਿਨ ਜਿਹੜੀ ਆਹ ਪ੍ਰੀਤ ਮਸ਼ੀਨ ਆਪਾਂ ਰੰਗ ਕਰਨੀ ਆ ਇਹ, ਜਿਵੇਂ ਜਿਹਦੀ ਹਾਲਤ ਜ਼ਿਆਦਾ ਗੰਭੀਰ ਹੁੰਦੀ ਆ, 20 ਦਿਨ ਐਕਸਟਰਾ ਖਾਂਦੀ ਆ।
ਹੂੰ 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 ਹਾਂ ਹਾਂ, ਵੀ ਤਸੱਲੀ ਕਰਾਉਣੀ ਆ।
ਹਾਂ, ਕੋਈ ਵੀ ਮਸ਼ੀਨ ਤਸੱਲੀ ਕਰਾਉਣੇ ਆਪਾਂ।
ਫਿਰ ਜਿਵੇਂ ਹੁਣ ਇਹ ਮਸ਼ੀਨ ਪੇਂਟ ਵਾਸਤੇ ਹੈ, ਇਹ ਇਹਦੀ ਵੀ ਰਿਪੇਅਰ ਕਰਨੀ ਹੈ?
ਨਹੀਂ, ਰਿਪੇਅਰ ਆ ਬਾਈ, ਆਪਾਂ ਸਾਰੀ ਰਿਪੇਅਰ ਕਰਦੇ ਆ ਨਾਲ।
ਅੱਛਾ, ਮੰਨ ਲਾ ਇਹਦੀ ਵੀ ਸਾਰੀ ਰਿਪੇਅਰ ਕਰਨੀ ਆ।
ਹਾਂ, ਰਿਪੇਅਰ ਹੁੰਦੀ ਸਾਰੀ।
ਠੀਕ ਆ। ਔਰ ਇੱਕ ਹੋਰ, ਇਹ ਲਾਲ ਲਾਲ ਚਿੱਟੇ ਰੰਗ ਚ ਹੋ ਜੂਗੀ ਹੁਣ, ਨਵੇਂ ਮਾਡਲ ਚ ਕਰ ਦੇਂਗੇ।
ਹਾਂ, ਨਵੇਂ ਮਾਡਲ ਜਾਊਂਗੀ ਇਹ। ਹਾਂਜੀ ਹਾਂ, ਸਾਰੀ
ਬਾਕੀ ਨਵੇਂ ਮਾਡਲ ਦੇ ਵਿੱਚ ਨਾ ਤੁਹਾਨੂੰ ਦਿਖਾਵਾਂਗੇ ਮਸ਼ੀਨਾਂ ਐਤਕੀ ਸੇਵਕ ਕਈ ਆ ਹਨਾ A to Z ਹੋਣੇ ਵਾਲੀਆਂ।
ਮਸ਼ੀਨਾਂ ਦਾ ਬਹੁਤ ਮੋਟੇ ਕੰਮ ਵਾਲੇ ਜ਼ਿਆਦਾ ਨੇ, ਜਿਹਨਾਂ ਜ਼ਿਆਦਾ ਬਰੀਕੀ 'ਚ ਕੰਮ ਸੀਗਾ ਉਹ ਵੀ ਬਹੁਤ ਕਰ ਰਹੇ ਆ।
ਠੀਕ ਆ।
ਜਿਹੜੀਆਂ ਉਹ ਰਿਪੇਅਰ ਵਾਲੀ ਆਏ ਰਹੀ ਨੇ ਉਹ ਤਾਂ ਕਰ ਰਹੇ ਆ। ਆਪਣੀਆਂ ਤਿੰਨ ਯਾਨੀ ਫਰਮਾਂ 'ਚ ਫੁੱਲ ਕਰੀਆਂ ਹੋਈਆਂ ਨੇ ਸਾਰੀਆਂ।
ਜਿਵੇਂ ਸੇਵਕਾ ਹੁਣ ਮੰਨ ਲਾ ਵੀ ਤੇਰੀ ਰਿਪੇਅਰ ਦੀ ਆ, ਮੰਨ ਲਾ ਤੂੰ ਰਿਪੇਅਰ ਕਰਕੇ ਦਿੰਦਾ ਹੈ, ਚਲੋ ਇੱਕ ਕੰਪਨੀ ਦੇ ਅਗਲਾ ਚੀਜ਼ ਨਵੀਂ ਲੈਂਦਾ ਵੀ ਉਹਦੇ ਕੱਲ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਕੰਪਨੀ ਆਪਣੀ ਸਰਵਿਸ ਦਿੰਦੀ ਆ, ਇਹਦੇ ਵਿੱਚ ਆਪਾਂ ਕੀ ਸਰਵਿਸ ਦਿੰਦੇ ਆ ਫੇ?
ਹਾਂਜੀ ਹਾਂਜੀ ਹਾਂਜੀ। ਸਰਵਿਸ ਬਾਈ ਕੋਈ ਵੀ ਚੀਜ਼ ਆ ਜਿਹੜਾ ਆਪਾਂ ਦੇਖ ਪਾਉਣੇ ਆ, ਪਾਰਟ ਦਿੰਨੇ ਆ, ਕੋਈ ਜਿਵੇਂ ਰਬੜ ਦੇ ਪਾਰਟ ਦੇ ਪਿੱਛੋਂ ਵੀ ਗਾਰੰਟੀ ਨਹੀਂ ਆਉਂਦੀ, ਅਸੀਂ ਦਿੰਦੇ ਨਹੀਂ ਹੈਗੇ।
ਹਾਂ ਠੀਕ ਆ,
ਰਬੜਾਂ ਖਾਵੇ ਉਹ ਸਾਡੀ ਗਾਰੰਟੀ ਹੁੰਦੀ ਆ ਉਹਦੀ ਉਸ ਚੀਜ਼ ਦੀ।
ਠੀਕ ਆ।
ਹਾਂ, ਕੋਈ ਵੀ ਦਿੱਕਤ ਆਉਂਦੀ ਹੈ ਗੇਅਰ ਦੀ, ਮਗਰ ਸਾਡੇ ਬੰਦੇ ਜਾਂਦੇ ਨੇ, ਯਾਨੀ ਕਿ ਐ ਨਹੀਂ ਹੈਗਾ ਵੀ ਤੁਹਾਨੂੰ ਕਰਕੇ ਭੇਜਤਾ ਤਾਂ ਮਗਰ ਨਹੀਂ, ਚਾਹੇ ਇਕੱਲਾ ਹਿੱਸਾ ਰਿਪੇਅਰ ਹੋਣ ਤੇ ਆ ਜਾਵੇ, ਜੇ ਕੋਈ ਰਿਪੇਅਰ ਦੀ ਪ੍ਰੋਬਲਮ ਆਉਂਦੀ ਆ ਬੰਦੇ ਭੇਜ ਦਿੰਦੇ ਮਗਰ।
ਵੀ ਮੰਨ ਲਾ ਠੀਕ ਆ, ਮੰਨ ਲਾ ਵੀ ਜੀ ਵੀ ਮੰਨ ਲਾ ਕੰਪਨੀ ਪੂਰੀ ਮੰਨ ਲਾ ਸਰਵਿਸ ਪੂਰੀ ਦਿੰਦਾ ਆਪਣੇ ਕਨੀ ਤੇ ਵੀ ਕੋਈ ਦਿੱਕਤ ਫਿੱਕਤ ਆਉਂਦੀ ਆ ਤਾਂ ਅਗਲੇ ਦੇ ਜਾ ਕੇ ਹੱਲ ਕਰਕੇ ਆਉਂਦਾ।
ਸਰਵਿਸ ਪੂਰੀ ਬਾਈ, ਸਰਵਿਸ ਦਾ ਵੱਧ ਧਿਆਨ ਦਿੱਤਾ ਹੋਇਆ। ਹਾਂ, ਦਰ ਤੇ ਜਾਂਦੇ ਆ ਬਾਈ, ਜਿੰਨੇ ਲਾਏ ਨੇ 4 ਵੀਲ ਵੀ ਲਾਏ ਨੇ, SMS ਵੀ ਲਾਏ ਨੇ।
ਠੀਕ ਹੈ।
ਜੇ ਕਿਸੇ ਨੂੰ ਦਿੱਕਤ ਆਉਂਦੀ ਆ ਤਾਂ ਜਿੰਨੀ ਬੱਸ ਆਉਣ ਜਾਣ ਨੂੰ ਟਾਈਮ ਲੱਗਦਾ, ਸਮਾਨ ਪਹੁੰਚਦਾ ਅਗਲੇ ਕੋਲ।
ਅੱਛਾ, ਮੰਨ ਲਾ ਵੀ ਉਹ ਕਿੰਨੇ ਚਿਰ ਦੀ ਗਾਰੰਟੀ, ਇੱਕ ਸੀਜ਼ਨ ਦੀ ਆ?
ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਆ ਬਾਈ।
ਮੰਨ ਲਾ ਜੇ ਆ ਹੁਣ ਜਿਵੇਂ ਮਸ਼ੀਨ ਐਤਕੀ ਸੀਜ਼ਨ ਤੇ ਕਣਕ ਦੇ ਦੇਣੀ ਆ, ਮੰਨ ਲਾ ਕਣਕ ਦੇ ਵਿੱਚ ਜੋ ਵੀ ਇਹਨੂੰ
ਹਾਂ, ਇਹ ਚਲਾਉਣ ਜਾਂ ਚਲਾਉਣੀ ਆ ਮਸ਼ੀਨ, ਸਾਡਾ ਬੰਦਾ ਉੱਥੇ ਜਾਂਦਾ ਇੱਕ ਵਾਰ।
ਅੱਛਾ, ਮੰਨ ਲਓ ਜਾ ਕੇ ਬੰਦਾ ਇੱਕ ਵਾਰ ਸੈਟਿੰਗ ਕਰਕੇ ਆਉਂਦਾ।
ਹਾਂ, ਇੱਕ ਵਾਰ ਚਲਵਾ ਕੇ ਆਉਂਦਾ। ਹਾਂ, ਚਲਵਾ ਕੇ ਆਉਂਦਾ।
ਠੀਕ ਆ, ਨਹੀਂ ਬਹੁਤ ਸੋਹਣੀ ਗੱਲ ਆ ਨਾ ਵੀ ਦੇਖੋ ਚੀਜ਼ ਤਾਂ ਬਈ ਦੁਨੀਆ ਹੀ ਬਣਾਉਂਦੀ ਆ, ਪਰ ਇਹ ਚੀਜ਼ ਬਹੁਤ ਘੱਟ ਆ।
ਹਾਂ
ਬਹੁਤ ਵਧੀਆ ਇਹ ਗੱਲ ਆ ਵੀ ਜਿਹੜੀ ਹੈ ਨਾ ਚਾਹੇ ਪੁਰਾਣੀ ਉਹ ਤਿਆਰ ਕਰੀ ਆ, ਪਰ ਜਿਹੜਾ ਸੇਵਕ ਦਾ ਹਨਾ ਬੰਦਾ ਜ਼ਰੂਰ ਇੱਕ ਵਾਰ ਤੁਹਾਡੀ ਮਸ਼ੀਨ ਚਲਾ ਕੇ ਆਊਗਾ ਔਰ ਤੁਹਾਨੂੰ ਸਰਵਿਸ ਆ ਜਿਹੜੀ ਹੈ ਨਾ ਉਹ ਵੀ ਇਹਦੇ ਕੰਨੀ ਤੇ ਮਿਲੂਗੀ।
ਹਾਂਜੀ ਹਾਂਜੀ।
ਬਾਕੀ ਜਿਵੇਂ ਹੁਣ ਆ ਪ੍ਰੀਤਾਂ ਹੀ ਜ਼ਿਆਦਾ ਆਈਆਂ ਹੋਈਆਂ ਐਤਕੀ ਹਨਾ।
ਹਾਂ, ਪ੍ਰੀਤਾਂ ਦਾ ਵੀ ਜ਼ਿਆਦਾ ਇਹ ਹੈ ਵੀਰੇ, ਸਿਸਟਮ ਰੱਖੇ ਹੋਏ ਨੇ, ਜਿਵੇਂ ਪ੍ਰੀਤਾਂ ਦਾ ਕੰਮ ਇੱਕ ਇੱਕ ਲਾਈਨ 'ਚ ਹੈ ਇਹਦਾ।
ਠੀਕ ਆ।
ਹਾਂ, ਦੂਜੇ ਪਰ ਟਿਕਾਣੇ ਤੇ ਦੂਜਾ ਕੰਮ ਆ ਜਾਂਦਾ।
ਅੱਛਾ, ਮੰਨ ਲਾ ਇਹ ਹੁਣ ਉਹ ਸਿਸਟਮ ਬਣਾ ਲਿਆ ਵੀ ਇੱਕੋ ਕੰਪਨੀ ਦੀਆਂ ਮਸ਼ੀਨਾਂ ਜੇ ਖੋਲਣੇ ਤਾਂ ਇੱਕੋ ਖੋਲਣੀ ਆ ਉਹ।
ਹਾਂ ਹਾਂ, ਇੱਕੋ ਖੋਲਣੀਆਂ ਨੇ।
ਠੀਕ ਆ।
ਹਾਂ
ਬਾਕੀ ਇਹ ਰਾਮਗੜੀਆ ਚੱਲੀ ਅੱਜ ਹਨਾ।
ਹਾਂਜੀ, ਰਾਮਗੜ੍ਹੇ ਜਾ ਰਹੀ ਆ।
ਠੀਕ ਆ, ਠੀਕ ਆ। ਜਿਹੜੇ ਆਹ ਮਸ਼ੀਨ ਦਾ ਕਿਆ ਕਰਨਾ ਬਾਈ, ਇਹ ਤਾਂ ਉੱਚਾ ਮਾਡਲ ਲੱਗਦੀ ਆ ਤਾਂ।
ਨਹੀਂ, ਇਹ ਵੀ ਵੀਰੇ 11 12 ਮਾਡਲ ਆ, ਇਹ ਬਾਈਆਂ ਨੇ ਤਿਆਰ ਕਰਾਈ ਵੀ ਸੀ ਆਪਦੇ ਕੋਲੋਂ, ਯਾਨੀ ਨਹੀਂ ਆਪਾਂ ਨੇ ਨਹੀਂ ਕਰੀ ਵੀ ਜੀ, ਇਹ ਕਿਸੇ ਤੋਂ ਕਰਾ ਕੇ ਲੈ ਕੇ ਆਏ ਸੀ ਬਾਈ।
ਅੱਛਾ, ਪਹਿਲਾਂ ਆਪਾਂ ਹੀ ਕਰੀ ਹੋਈ ਆ। ਅੱਛਾ,
ਉਹਨਾਂ ਨੂੰ ਕੰਮ ਰਿਪੇਅਰ 'ਚ ਦਿੱਕਤ ਆਈ, ਉਹਨਾਂ ਨੇ ਫਿਰ ਆਪਣਾ ਯਾਨੀ ਕਿ ਪੂਰਾ ਸਿਸਟਮ ਬਣਾਇਆ, ਕਹਿੰਦੇ ਬਾਈ ਤੇਰੇ ਹੱਥੀਂ ਰਿਪੇਅਰ ਕਰਨੀ ਆ।
ਠੀਕ ਆ, ਇੱਧਰ ਆ ਜਾ ਤੂੰ, ਇੱਧਰ ਆ ਜਾ। ਅੱਛਾ ਅੱਛਾ, ਵੀ ਮੰਨ ਲਾ ਰਿਪੇਅਰ ਕਰਨ ਨੂੰ ਆਈ ਹੈ ਸਪੈਸ਼ਲ ਵੀ ਸੇਵਕ ਤੇ ਰਿਪੇਅਰ ਕਰਾਉਣੀ ਆ।
ਸਪੈਸ਼ਲ ਜੀ। ਹਾਂ, ਸਪੈਸ਼ਲ ਆਈ ਹੈ, ਰਿਪੇਅਰ ਵਾਸਤੇ ਆਈ ਹੈ ਫੁੱਲ ਇਹ।
ਅੱਛਾ।
ਇਹਦਾ ਕੰਮ ਗੇਅਰ ਡੈਕਸ਼ਨ ਦਾ ਪੂਰਾ ਕੰਮ ਕਰਿਆ, ਡਿਸਕ ਬ੍ਰੇਕਾਂ ਨਹੀਂ ਕੰਮ ਕਰਦੀਆਂ ਸੀਗੀਆਂ, ਸਾਰਾ ਕੰਮ ਫੁੱਲ ਕਰਿਆ ਜੀ।
ਵੀ ਮੰਨ ਲਾ ਪੂਰੀ ਤਸੱਲੀ ਕਰਾ ਕੇ ਦੇਣੀ ਹੈ ਮਸ਼ੀਨ।
ਪਤਾ ਉਹ ਤਾਂ ਬੰਦਿਆਂ ਨੇ, ਫੋਰਮੈਨਾਂ ਨੇ ਟੱਕਰਾਂ ਨਹੀਂ ਬਰਾਬਰ ਕਰੀਆਂ ਗੇਅਰ ਦੀਆਂ, ਜਿੱਥੇ ਕਾਊਂਟਰ ਖੜ ਗਈ ਖੜ ਗਈ, ਚੜਾਉ ਨਹੀਂ ਬਰਾਬਰ ਕਰੇ ਗਰਾਰੀਆਂ ਦੇ, ਜਿੱਥੇ ਅੱਧਾ ਇੰਚ ਚੜਨਾ ਚੜਾਓ ਉੱਥੇ 200 ਚੜਿਆ ਪਿਆ, ਦੰਦੇ ਭੋਰ ਤੇ ਸਾਰੇ ਗਰਾਰੀਆਂ ਦੇ, ਇੱਕ ਸੀਜ਼ਨ 'ਚ ਪੱਟੀ ਮੇਸ ਕਰਤੀ ਮਸ਼ੀਨ ਦੀ।
ਹਾਂ ਹਾਂ। ਅੱਛਾ, ਮੰਨ ਲਾ ਹਾਂ ਇਹਦਾ ਪ੍ਰੀਤ ਦਾ ਗੇਅਰ ਆ, ਪਰ ਇਹ ਤਾਂ ਪਹਿਲੇ ਮਾਡਲ ਵਾਲਾ ਹੀ ਆ।
ਸਵਰਾਜ ਗੇਅਰ ਹੈ ਤਾਂ ਸਵਰਾਜ ਗੇਅਰ ਆ,
ਹਾਂ, ਇਹਦਾ ਸਵਰਾਜ ਆ ਜਿਹੜਾ ਹੁਣ ਨਵੇਂ ਮਾਡਲ ਦੇ ਵਿੱਚ ਆਉਂਦਾ, ਉਹਦਾ ਵੀ ਅਣਜਾਣ ਬੰਦਾ ਕੰਮ ਨਹੀਂ ਕਰਦਾ ਉਹਦਾ ਬਹੁਤ, ਉਹਦਾ ਜਾਣੀ ਐ ਵੀ ਗੇਅਰ ਹਿਲਦਾ ਨਹੀਂ ਹੈਗਾ ਬਾਈ ਉਹ, ਜੇ ਕਾਰੀਗਰ ਦਾ ਬੰਨਿਆ ਹੋਵੇ ਨਾ ਗੇਅਰ ਹਿਲਦਾ ਨਹੀਂ।
ਅਣਜਾਣ ਬੰਦਾ ਨਹੀਂ ਕੰਮ ਕਰਦਾ ਕੋਈ ਵੀ। ਹਾਂਜੀ ਹਾਂਜੀ ਹਾਂ।
ਬਾਕੀ ਇਹ ਹੁਣ ਤਿਆਰ ਆ ਪੂਰੀ।
ਹਾਂ, ਇਹ ਗੇਅਰ ਐਕਸਲਾਂ ਦਾ ਵੱਲੋਂ ਤਿਆਰ ਆ, ਹੁਣ ਕਿਸ਼ਤੀਆਂ ਪਾਈਆਂ ਨੇ ਇਹਦੀਆਂ, ਸਟਾਹ ਵਾਕਰ ਰੈਡੀ ਨੇ ਇਹਦੇ ਵਾਲੇ ਕੰਮਾਂ ਦੇ ਕਰਤੇ।
ਠੀਕ ਆ, ਠੀਕ ਆ, ਵੀ ਕਰਕੇ ਇਹਨੂੰ ਰਵਾਨਾ ਕਰ ਦੇਗਾ।
ਹਾਂਜੀ ਹਾਂ, ਇਹ ਕਟਰ ਵਾਲਾ ਜੀ ਉਹ ਮਸ਼ੀਨ ਦਾ ਜਿਹਦੇ AC cabin ਲੱਗਣਾ, ਉਸ ਮਸ਼ੀਨ ਦਾ ਇਹ।
ਆ ਇਹਦਾ ਕਟਰ ਹੈ। ਅੱਛਾ, ਇਹ ਪੁਰਾਣੇ ਮਾਡਲ ਲਈ ਸੀ ਲਵਾ ਰਿਹਾ ਪਤਾ ਦਿਲ ਹੈ।
ਹਾਂ, ਤੁਸੀਂ ਐ ਲਾ ਲਓ ਵੀ ਹੁਣ ਸਾਰਾ ਰੰਗ ਚਮਕ ਰਿਹਾ ਜਿਵੇਂ ਇਹ ਤਾਰ ਕੇ ਮਾਰਿਆ ਹੋਇਆ।
ਹਾਂ, ਸਹੀ ਗੱਲ ਆ ਵੀ ਇਹ ਪੁਰਾਣੀ ਆ, ਨਾਲ 11 ਮਾਡਲ ਆ, 11 ਮਾਡਲ ਦੇ ਉੱਤੇ ਰੰਗ ਆ ਜਿਹੜਾ ਹਨਾ ਵੀ ਪੂਰੀ ਮਤਲਬ ਦੱਸ ਰਿਹਾ ਵੀ ਰੰਗ ਹੋਇਆ ਹੋਇਆ।
ਹਾਂ, ਆਪਾਂ ਇੰਜਣ ਦਾ ਕੰਮ ਵੀ ਕਰਦੇ ਆ, ਮੇਰਾ ਲਾਣੇਦਾਰ ਕਰਦਾ ਇੰਜਣ ਦਾ ਕੰਮ, ਯਾਨੀ ਕਿ ਅਸੀਂ ਅਗਲੇ ਨੂੰ ਸਪੇਅਰ ਪਾਰਟ ਦੀ ਪਰਚੀ ਦੇ ਦਿੰਦੇ ਆ ਵੀ ਦੇਖ ਜਿਹੋ ਜਿਹਾ ਮਰਜ਼ੀ ਪਾ ਲਾ, ਤੇਰੇ ਹੱਥ 'ਚ ਆ।
ਠੀਕ ਆ। ਉਹ ਗੱਲ ਉਹੀ ਆ ਨਾ ਵੀ ਸਿਸਟਮ ਹੈ ਨਾ, ਕਈ ਵਾਰੀ ਕੀ ਹੁੰਦਾ, ਕੋਈ ਬੰਦਾ ਇਹੋ ਜਿਹਾ ਹੁੰਦਾ, ਦੇਖੋ ਜੀ ਗਾਹਕ ਆ, ਦੁਕਾਨਦਾਰੀ ਆ, ਬਹੁਤ ਤਰ੍ਹਾਂ ਦਾ ਗਾਹਕ ਆਉਂਦਾ ਹਨਾ।
ਹਾਂ। ਹਾਂਜੀ।
ਵੀ ਕਈ ਬੰਦੇ ਤਾਂ ਐਂ ਕਹਿੰਦੇ ਆ ਵੀ ਯਾਰ ਸਸਤੇ ਨਾਲ ਸਾਰ ਲਈਏ। ਕਈ ਭਰਾ ਆਪਣੇ ਇਹੋ ਜਿਹੇ ਆ ਵਿੱਚੇ ਸੱਜਣ ਮਿੱਤਰ, ਉਹ ਕਹਿੰਦੇ ਵੀ ਚਾਹੇ 12-15 ਲੱਖ ਰੁਪਈਆ ਵੀ ਲੱਗ ਜਾਵੇ ਮਸ਼ੀਨ ਤੇ।
ਹਾਂਜੀ ਹਾਂਜੀ
ਮੈਂ ਇੱਕ ਪਤਾ ਨਹੀਂ ਕਿੱਥੇ ਦੇਖੀ ਬਿਲਕੁਲ ਨਵੀਂ ਮਸ਼ੀਨ, ਮੈਂ ਪੁੱਛ ਰੋਕ ਕੇ ਪੁੱਛਿਆ ਬਾਈਆਂ ਨੂੰ, ਮੈਂ ਕਿਹਾ ਬਾਈ ਇਹ ਨਵੀਂ ਵੀ ਤਿਆਰ ਕਰਾ ਕੇ ਲਿਆਏ?
ਹਾਂਜੀ।
ਕਹਿੰਦੇ ਤਿਆਰ ਕਰਾ ਕੇ ਲਿਆਇਆ। ਮੈਂ ਕਿਹਾ ਵੀ ਕਿੰਨਾ ਖਰਚਾ ਆਇਆ? ਕਹਿੰਦੇ 11 ਲੱਖ ਰੁਪਈਆ ਖਰਚਾ। ਜਿਹੜਾ ਬਾਈ ਲੋਹਾ ਹਨਾ, ਕਈ ਵੀ ਕਰਮਾਂ ਵਾਲਾ ਹੁੰਦਾ।
ਸ਼ੌਂਕ ਨੇ ਬਈ ਇਹ ਕਈਆਂ ਨੂੰ ਤਾਂ ਬਾਈ, ਸ਼ੌਂਕ ਦੇ ਬਹੁਤ ਬੰਦੇ ਤਿਆਰ ਕਰਾ ਆਏ ਨੇ।
ਹੂੰ ਹੂੰ ਹਾਂ, ਇਹ ਤਾਂ ਹੈ। ਬਾਕੀ ਏਸੀ ਕੈਬਨ ਫਿਰ ਕਦ ਤਿਆਰ ਕਰ ਰਹੇ ਆ?
ਇਸੇ ਕੈਬਨ ਤੇ ਲੱਗੀ ਜਾਂਦੇ ਨੇ। ਹੁਣ ਸਾਡਾ ਆਪਾਂ ਐ ਨਹੀਂ ਹੈਗੇ, ਆਪਣੇ ਤਿੰਨ ਲਾਏ ਨੇ।
ਨਹੀਂ ਕੱਲਾ ਕਿੰਨੇ ਲਾਤੇ ਬਾਈ?
ਹਾਂ, ਤਿੰਨ ਚਾਰ ਲੱਗ ਗਏ ਆਪਣੇ।
ਤਿੰਨ ਲਾਤੇ।
ਪਹਿਲਾਂ ਵਿਸ਼ਾਲ ਨੂੰ ਭੇਜਿਆ, ਇਹ ਤੋਂ ਪਹਿਲਾਂ ਜਿਹੜਾ ਲੱਗਿਆ ਪ੍ਰੀਤ ਤੋਂ ਪਹਿਲਾਂ, ਜਿਹੜਾ ਇਹਦੇ ਲੱਗ ਰਿਹਾ ਪ੍ਰੀਤ ਵਾਲਾ।
ਹੂੰ ਹੂੰ
ਯਾਨੀ ਕਿ ਆਪਾਂ ਵੀਰੇ ਸੁਧਾਰ ਹਰੇਕ ਐ ਨਹੀਂਗਾ ਵੀ ਪ੍ਰੀਤ ਮਸ਼ੀਨ ਵਾਸਤੇ ਆਪਣੇ ਹਰੇਕ ਫਰਮਾ ਅਲੱਗ ਆ ਆਪਣਾ।
ਠੀਕ ਆ, ਇਹ ਮਤਲਬ ਜੇਨੀਅਨ ਕੰਮ ਕਰਨਾ ਹੈ।
ਜਿਵੇਂ ਆਪਣੀ ਹਾਂ, ਯਾਨੀ ਕਿ ਜੁਗਾੜ ਨਹੀਂਗਾ ਵੀ ਇਹਦੇ ਇੱਕ ਨੇ ਜੁਗਾੜ ਵਾਲੇ ਵੱਢ ਨੂੰ ਐਂ ਕਰ ਦੋ। ਜੇ ਪ੍ਰੀਤ ਦੇ ਲੱਗਣਾ, ਪ੍ਰੀਤ ਦੇ ਹੀ ਲੱਗਣਾ ਉਹਦੇ।
ਜੇ ਮੰਨ ਲਾ ਪ੍ਰੀਤ ਦਾ ਐਲੀਵੇਟਰ ਲਾਇਆ, ਨਵਾਂ ਲਾਉਣਾ ਤਾਂ ਪ੍ਰੀਤ ਦੇ ਫਰਮੇ 'ਚ ਲਾਉਣਾ ਹੈ, ਵੀ ਮੰਨ ਲਾ ਇਹ ਨਹੀਂ ਹੋਣਾ ਵੀ ਚੱਕ ਕੇ ਹੋਰ ਦਾ ਠੋਕਤਾ ਕਿਸੇ ਦਾ।
ਹਾਂ ਹਾਂ, ਉਹ ਪ੍ਰੀਤ ਤੇ ਲੱਗੂਗਾ ਕੋਈ ਵੀ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਆ। ਸੇਵਕ, ਇੱਕ ਬਾਈ ਹੋਰ ਆ ਜਿਹੜਾ ਹੁਣ ਕਈ ਵੀਰ, ਹੁਣ ਆਪਾਂ ਏਸੀ ਦਾ ਦੱਸਤਾ ਵੀ ਏਸੀ ਲਾ ਰਹੇ ਆ ਜੀ ਸੇਵਕ, ਹੁਣ ਆਪਾਂ ਕਈ ਬੰਦੇ ਭਰਾ ਆਪਣੇ ਪੁੱਛਦੇ ਆ ਵੀ ਏਸੀ ਲਵਾਉਣਾ ਬਾਈ ਮਸ਼ੀਨ ਨੂੰ, ਤਾਂ ਉਹਦਾ ਫਿਰ ਆਪਾਂ ਰੇਟ ਦਾ ਜ਼ਿਕਰ ਵੀ ਕਰ ਦਈਏ ਵੀ ਕਿੰਨੇ ਕੁ ਤੇ ਸਟਾਰਟਿੰਗ ਹੋ ਜਾਂਦੀ ਆ?
ਹਾਂਜੀ। ਆਪਾਂ ਸਟਾਰਟਿੰਗ ਰੱਖਿਆ ਵੀਰੇ 2.5 ਲੱਖ ਤੋਂ।
ਬਸ ਓਨਲੀ 2.5 ਲੱਖ।
ਹਾਂ, 2.5 ਲੱਖ ਤੋਂ ਸਟਾਰਟਿੰਗ ਹੈ ਜੀ।
ਅੱਛਾ।
ਉਹਦੇ ਵਿੱਚ ਜਿਵੇਂ ਹੁਣ ਚੀਜ਼ਾਂ ਨੇ, ਅਗਲਾ ਕਹਿੰਦਾ ਵੀ ਅਸੀਂ ਸਟੀਅਰਿੰਗ ਦੂਜਾ ਲਵਾਉਣਾ, ਟਿਲਟ ਲਵਾਉਣਾ, ਉਹਦਾ ਖਰਚਾ।
ਵੀ ਮੰਨ ਲਾ ਉਹਦੇ ਵਾਲਾ ਲਾਉਣਾ ਹੈ।
ਹਾਂ, ਕਨੂਪੀ ਜਿਹੀ ਲਾਉਣੀ ਆ ਫਾਈਬਰ ਦੀ।
ਹਾਂ ਹਾਂ, ਵੀ ਮੰਨ ਲਾ ਏਸੀ ਦੇ ਵਿੱਚ ਜਿਹੜਾ ਲੱਗਦਾ।
ਹਾਂਜੀ ਹਾਂਜੀ, ਉਹਦਾ ਖਰਚਾ ਵਧ ਜਾਂਦਾ।
ਠੀਕ ਆ।
ਜਿੰਨਾ ਜਿੰਨਾ ਚੇਂਜਿੰਗ ਕਰਵਾਉਂਦਾ ਅੰਦਰੋਂ, ਉਹਨਾਂ ਖਰਚ ਸਟਾਰਟਿੰਗ ਕਰਤਾ।
ਵੀ ਮੰਨ ਲਓ 2.5 ਲੱਖ ਰੁਪਏ ਦੇ ਸਟਾਰਟ ਕਰਤਾ ਕੰਮ ਯਾਰ ਮੈਨੂੰ।
ਹਾਂ, 4 ਲੱਖ ਤੱਕ ਪਏ ਨੇ ਏਸੀ ਆਪਣੇ ਕੋਲ ਜੀ।
ਅੱਛਾ,
ਹਾਂ, ਸਭ ਤੋਂ ਮੇਨ ਚੀਜ਼ਾਂ ਨੇ ਜਿਹੜੀਆਂ ਆਪਾਂ ਉਹ 'ਚ ਨਹੀਂ ਦਿੱਕਤ ਕਰੀ।
ਠੀਕ ਆ,
ਜਿਵੇਂ ਜਿਹੜਾ ਚੀਜ਼ਾਂ ਚੱਲਣ ਵਾਲੀਆਂ ਨੇ, ਕੰਪਰੈਸਰ ਆ ਫੁੱਲ ਕਾਪਰ 'ਚ ਆ ਜੀ।
ਠੀਕ ਆ,
ਜਿਹੜੀਆਂ ਪਾਈਪਾਂ ਨੇ ਸਾਰੀਆਂ ਫੁੱਲ ਕੋਰ ਵਾਲੇ ਹੈਵੀ ਪਾਈਪਾਂ ਲਾਈਆਂ ਨੇ, ਧਾਗੇ ਵਾਲੀ ਪਾਈਪ, ਯਾਨੀ ਕਿ ਉਹਦੇ ਵਿੱਚ ਫੁੱਲ ਦੀ ਨਹੀਂ, ਫਲਾਵਟ ਨਹੀਂ ਆਉਂਦੀ।
ਠੀਕ ਆ। ਵੀ ਮੰਨ ਲਾ 2.5 ਲੱਖ ਰੁਪਏ ਦੇ ਜੇ ਕੋਈ ਆਪਣਾ ਸੱਜਣ ਮਿੱਤਰ ਕੋਈ ਚਾਹਵਾਨ ਏਸੀ ਦਾ ਹੈਗਾ, ਤਾਂ ਮੰਨ ਲਾ ਬਸ ਜੇ ਆਹ ਚੀਜ਼ਾਂ ਹੀ ਰੱਖਣੀਆਂ, ਮੰਨ ਲਾ ਵਿੱਚ ਆਹੀ ਚੀਜ਼ਾਂ ਰੱਖਣੀਆਂ ਏਸੀ ਦੇ, 2.5 ਲੱਖ ਰੁਪਏ ਦਾ ਕੈਬਨ ਲਾ ਕੇ ਦੇ, ਪੂਰੀ ਕੂਲਿੰਗ ਕਰਦਾ ਦੇਗਾ, ਮਸ਼ੀਨ ਠੰਡੀ ਹੁੰਦੀ ਕਰਕੇ ਦੇਗਾ।
ਹਾਂਜੀ ਹਾਂਜੀ, ਹਾਂ ਹਾਂ, 2.5 ਲੱਖ ਦਾ ਕੈਬਨ ਲਾ ਕੇ ਦਵਾਂਗੇ। ਹਾਂਜੀ ਹਾਂਜੀ ਹਾਂਜੀ, ਠੰਡੀ ਕਰਕੇ ਦਵਾਂਗੇ ਜੀ। ਹਾਂ, ਆਪਣੇ ਕੋਲ ਸਭ ਤੋਂ ਮੇਨ ਕੰਮ ਕੀ ਆ, ਕਿਸੇ ਨੇ ਹਜੇ ਤੱਕ ਜਿਵੇਂ ਲੋਹੇ ਦੀ ਛਤਰੀ ਨਹੀਂ ਲਾਉਂਦਾ।
ਵੀ ਮੰਨ ਲਾ ਏਸੀ ਦੇ ਵਿੱਚ ਜੇ ਕੈਬਨ ਆਪਾਂ ਲਾਉਨੇ ਆ ਮੰਨ ਲਾ ਜਿਵੇਂ ਆ ਹੁਣ ਲੋਹੇ ਦੀਆਂ ਛਤਰੀਆਂ ਬਈ, ਹਾਂ ਹਾਂ, ਫਾਈਬਰ ਹੁੰਦੀ ਆ, ਪਲਾਸਟਿਕ ਹੁੰਦੀ ਆ।
ਆਪਾਂ ਨੇ, ਹਾਂ, ਏਸੀ ਦੇ ਵਿੱਚ। ਹਾਂਜੀ ਹਾਂ, ਆਹ ਲੋਹੇ ਵਾਲੀਆਂ ਨੇ, ਏਸੀ ਕੈਬਨ ਚ ਕੋਈ ਲਾਉਂਦਾ ਨਹੀਂ। ਆਪਾਂ ਨੇ, ਹਾਂ, ਫਾਈਬਰ ਹੁੰਦੀ ਆ, ਆਪਾਂ ਫਾਈਬਰ ਵੀ ਲਾਉਣੇ ਆ।
ਹਾਂ ਹਾਂ,
ਜੇ ਕਿਸੇ ਦੀ ਚੁਆਇਸ ਆ, ਆਪਾਂ ਛਤਰੀ ਲੋਹੇ ਦੀ ਵੀ ਲਾਉਣੇ ਆ।
ਵੀ ਮੰਨ ਲਾ ਹੁਣ ਜਿਵੇਂ ਮੰਨ ਲਾ ਮੈਂ ਆਪਣੀ ਮਸ਼ੀਨ ਤੇ ਕਹਿ ਦੇਵਾਂ ਵੀ ਸੇਵਕ ਆਪਾਂ ਨੇ ਇਹੋ ਜਿਹਾ ਕੰਮ ਕਰਨਾ ਵੀ ਪੂਰਾ ਮਜ਼ਬੂਤ ਕਰਨਾ ਹੈ ਵੀ ਆਪਾਂ ਨੂੰ ਲਾਈਫ ਟਾਈਮ ਵਧੀਆ ਚੱਲੇ, ਫਿਰ ਲੋਹੇ ਦੀ ਛਤਰੀ ਲਾਏਗਾ ਉਹਦੇ ਵਿੱਚ, ਲਾਈਟਾਂ ਵਗੈਰਾ ਲੋਹੇ ਉਹਦੇ ਵਿੱਚੇ ਫਿੱਟ ਕਰੇਗਾ ਫਿਰ।
ਹਾਂਜੀ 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 ਹਾਂਜੀ, ਹਾਂ, ਛਤਰੀ ਲੋਹੇ ਲੱਗਦੀ ਹੈ ਜੀ। ਆਪਾਂ ਯਾਨੀ ਕਿ ਸਾਰਾ ਉੱਕਣੇ ਲੱਗਦੀ, ਸਾਰੇ ਫਰਮਾ ਉਹੀ ਹੁੰਦਾ ਜੀ। ਮੇਨ ਹੁੰਦਾ ਲੋਹੇ ਦਾ ਵੀ, ਯਾਨੀ ਕਿ ਆਪਾਂ ਕਹਿੰਦੇ ਵੀ ਆਪਾਂ ਨੇ ਵੀ ਲੋਹੇ ਦਾ ਰੱਖਣਾ ਸਿਸਟਮ ਉੱਪਰੋਂ ਹੈਵੀ ਰੱਖਣਾ ਵੀ ਬੰਦਾ ਪੈ ਜਾਵੇ ਉੱਪਰ ਆਰਾਮ ਨਾਲ, ਉਹ ਲੱਗ ਜਾਂਦਾ।
ਠੀਕ ਆ, ਠੀਕ। ਵੀ ਮੰਨ ਲਾ ਹਾਂ, ਜਿਵੇਂ ਹੁਣ ਏਸੀ ਦੇ ਬਈ ਅੱਜ ਕੱਲ ਆਪਾਂ ਡਰਦੇ ਕਿਹੜੀ ਗੱਲੋਂ ਆ?
ਹਾਂ
ਡਰਦੇ ਇਹ ਚ ਆ ਵੀ ਜਿਹੜਾ ਗਲਾਸ ਆ ਹਨਾ ਜਾਂ ਉੱਪਰ ਫਾਈਬਰ ਆ, ਟੁੱਟ ਨਾ ਜਾਵੇ। ਨਾ ਆਪਾਂ ਉੱਪਰ ਚੜ੍ਹਦੇ ਆ, ਨਾ ਆਪਾਂ ਉੱਪਰ ਬਹਿੰਦੇ ਆ, ਨਾ ਆਪਾਂ ਪੈ ਸਕਦੇ ਆ।
ਹਾਂ ਹਾਂ
ਪਰ ਕੰਚ ਦੀ ਤਾਂ ਗੱਲ ਅਲੱਗ ਹੁੰਦੀ ਹੈ ਨਾ, ਵੀ ਇਹ ਫਾਈਬਰ ਦੀ ਗੱਲ ਕਰਦੇ ਆ। ਸੇਵਕ ਬਾਈ, ਜਿਵੇਂ ਹੁਣ ਗਲਾਸ ਆ, ਫਿਰ ਉਹ ਗਲਾਸ ਵੀ ਆਪਣਾ ਹੀ ਤਿਆਰ ਕਰਵਾ ਰਹੇ ਆ?
ਗਲਾਸ ਆਪਣਾ ਸਭ ਤੋਂ ਮੇਨ ਕੰਮ ਸੀ ਆਪਣਾ ਗਲਾਸ ਦਾ ਹੀ ਸੀਗਾ ਸਟਾਰਟਿੰਗ 'ਚ, ਜਿਹੜਾ ਆਪਣਾ ਸਭ ਤੋਂ ਮੇਨ ਸੀਗਾ ਵੀ ਜਿਹੜਾ ਟਾਹਣੀਆਂ ਵੱਜਦੀਆਂ ਨੇ ਜਿਹਤੇ ਆ ਕੇ, ਜਿਹਨੂੰ ਤਿੜਨ ਦੀ ਸਭ ਤੋਂ ਵੱਧ ਦਿੱਕਤ ਆ, ਆਪਾਂ ਉਹ ਵੀ ਡਬਲ ਕਰਾਇਆ ਜੀ।
ਜਿਹੜਾ ਫਰੰਟ ਆ। ਠੀਕ ਆ। ਠੀਕ ਆ।
ਲੈਮੀਨੇਟ ਹਾਂ, ਗਲਾਸ ਨੂੰ ਦਿਖਾ ਦਿੰਨੇ ਆ, ਡਬਲ ਦੋ ਗਲਾਸ ਜੋੜੇ ਹੋਏ ਨੇ,
ਮਤਲਬ ਫਰੰਟ ਗਲਾਸ ਆ ਜਿਹੜਾ ਸ਼ੀਸ਼ਾ ਵੀ ਦੋ ਗਲਾਸ ਜੋੜ ਕੇ ਮਜ਼ਬੂਤੀ ਕਰਤੀ, ਵੀ ਜਿਵੇਂ ਮਰਜ਼ੀ ਅਗਲਾ ਲੱਕੜੀਆਂ ਝਾੜੀਆਂ ਚ ਦਰਖਤਾਂ ਥੱਲੇ ਲਈ ਫਿਰੀ ਜਾਵੇ।
ਮਜ਼ਬੂਤੀ ਵਧਾਤੀ। ਹਾਂ ਹਾਂ ਜੀ ਹਾਂ, ਹਾਂ ਜੀ ਹਾਂ। ਆਪਾਂ ਗਲਾਸ ਉਹ ਕੰਪਨੀ ਤੋਂ ਲਿਆ ਜਿਹੜੀ ਵੋਲਵੋ ਨੂੰ ਦਿੰਦੀ ਆ, ਆਪਣੇ ਬੱਸਾਂ ਵੋਲਵੋ ਨੂੰ ਜਾਂਦੇ ਨੇ ਜਿਹੜੀਆਂ, ਉਹਨਾਂ ਨੂੰ ਜਾਂਦੇ ਨੇ, ਭਾਰਤ ਬੈਂਜ ਨੂੰ ਜਾਂਦੇ ਨੇ ਸੀਸੇ ਉਹਨਾਂ ਦੇ, ਉਹਨਾਂ ਤੋਂ ਬਣਵਾਏ ਨੇ।
ਬਲਬੋ ਵੀ ਮਤਲਬ ਆਪਣਾ ਤਿਆਰ ਕਰਾ ਰਹੇ ਆ।
ਹਾਂ, ਆਪਣਾ ਫਰਮਾ ਕਰਵਾ ਲਿਆ ਆਪਾਂ, ਫਰਮੇ ਸਾਰੇ ਤਿਆਰ ਨੇ ਜੀ ਆਪਣੇ।
ਫਿਰ ਉਹਦੇ ਵਿੱਚ ਜਿਵੇਂ ਠੀਕ ਆ,
ਆਪਣੀ ਜਿਵੇਂ ਪ੍ਰੀਤ ਮਸ਼ੀਨ ਦਾ ਫਰਮਾ, ਇਹਦੀ ਆਪਣੀ ਜਿਹੜੀ ਡਿਜ਼ਾਈਨਿੰਗ ਇਹਦੀ ਅਲੱਗ ਹੈ ਜੀ ਪ੍ਰੀਤ ਦੀ, ਕਰਤਾਰ ਦੀ ਅਲੱਗ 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 ਹੈ।
ਵੀ ਮਤਲਬ ਹਰੇਕ ਮਾਡਲ ਦੇ ਹਿਸਾਬ ਨਾਲ ਆਪਾਂ ਉਹ ਜਿਹਾ ਹੀ ਲਾਏਗਾ ਜਿਹੜੇ ਕੰਪਨੀ ਆ, ਮਤਲਬ ਓਰੀਜਨਲ ਜੈਨੂਅਨ ਕੰਮ ਆ।
ਹਾਂਜੀ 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 ਹਾਂ, ਜਾਣੀ ਕਿ ਇਹ ਨਹੀਂ ਕਹੂਗਾ ਕੱਲ ਨੂੰ ਵੀ ਇਹ ਪ੍ਰੀਤ ਵਾਲਾ ਵੀ ਕਰਤਾਰ ਦੇ ਕਿਵੇਂ ਲੱਗ ਗਿਆ।
ਠੀਕ ਆ।
ਪ੍ਰੀਤ ਦੀ ਡਿਜ਼ਾਈਨਿੰਗ ਆਪਣੀ ਹੋਰ ਆ ਜੀ, ਆਪਣੀ ਖੁਦ ਦੀ ਡਿਜ਼ਾਈਨਿੰਗ ਆ, ਕੰਪਨੀ ਨਾਲ ਆਪਣਾ ਫਰਕ ਰੱਖਿਆ ਹੋਇਆ ਜੀ।
ਠੀਕ ਆ। ਠੀਕ ਆ। ਆਹੋ, ਤਾਂ ਹੀ ਪਤਾ ਲੱਗੂਗਾ ਮਾਰ ਕੇ ਇਹਦਾ, ਨਹੀਂ ਤਾਂ ਕੋਈ ਕੰਪਨੀ ਦੇ ਵੱਜੀ ਜਾਊਗਾ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਸਾਰਿਆਂ ਨਾਲੋਂ ਬੜੀ ਤਾਂ ਗੱਲ ਰੇਟ ਦੀ ਆ ਬਈ ਹਨਾ। ਨਹੀਂ ਅੱਜ ਕੱਲ ਕੀ ਆ, ਕਿਤੇ ਵੀ ਆਪਾਂ ਚੱਲ ਜਾਓ ਵੀ 5 ਲੱਖ ਤੇ ਘੱਟ ਕੋਈ ਏਸੀ ਕਹਿੰਦਾ ਨਹੀਂ ਹੈਗਾ।
ਹਾਂ, ਕੰਪਨੀ 'ਚ ਵੀ ਜ਼ਿਆਦਾ ਨੇ।
ਜਾਂ ਹਾਂ 4.5 ਲੱਖ 5 ਲੱਖ ਰੁਪਏ ਦੇ ਏਸੀ ਹਨਾ ਬਈ।
ਹਾਂਜੀ ਹਾਂਜੀ
ਪਰ ਜਿਹੜਾ ਇਹ ਬਾਈ ਨੇ ਸੇਵਕ ਨੇ ਦੱਸਤਾ ਅੱਜ ਨਾ ਵੀਡੀਓ ਦੇ ਵਿੱਚ ਆਪਣੀ ਦੇ ਵੀ ਜਿਹੜਾ ਏਸੀ ਆ 2.5 ਲੱਖ ਰੁਪਏ ਤੋਂ ਸਟਾਰਟ ਹੋ ਜਾਊਗਾ, ਬਾਕੀ ਉਹ ਤੁਹਾਡੇ ਤੇ ਆ। ਜਿਵੇਂ ਬਾਈ ਕੈਮਰੇ ਕੂਮਰੇ ਆ, ਫਿਰ ਉਹ ਸਾਰਾ ਓਕੇ ਕਰਕੇ ਦੇਗਾ।
ਹਾਂਜੀ। ਜਿਹੜਾ ਤਾਂ ਆਪਾਂ ਸਟਾਰਟਿੰਗ ਰੱਖਿਆ ਹੋਇਆ ਆਪਾਂ, ਦੇਖੋ ਜੀ ਹੁਣ ਨਵੇਂ ਲਾ ਰਹੇ ਹਾਂ ਆਪਾਂ, ਹਰੇਕ ਨੂੰ ਇੱਕ ਸਕਰੀਨ, ਦੋ ਕੈਮਰੇ, ਇਹ 2.5 ਲੱਖ ਵਾਲੇ 'ਚ ਹੈਗੇ ਨੇ ਜੀ, ਇਹ ਹੈਗੇ ਨੇ ਨਾ, ਇੱਕ ਸਕਰੀਨ ਦੋ ਕੈਮਰੇ।
ਵੀ 2.5 ਲੱਖ ਦੇ ਵਿੱਚ ਇੱਕ ਦੋ ਸਕਰੀਨਾਂ, ਇੱਕ ਸਕਰੀਨ ਦੋ ਕੈਮਰੇ ਵੀ ਉਹ ਆਪਾਂ ਚਾਲੂ ਕਰਕੇ ਦੇਵਾਂਗੇ।
ਹਾਂ ਜੀ, ਉਹ ਪੱਕੇ ਨੇ ਜੀ। ਜਿਹੜਾ ਮਿਊਜ਼ਿਕ ਸਿਸਟਮ ਹੈ ਜੀ ਉਹ ਅਗਲੇ ਦਾ, ਅਭੀ ਅਗਲੇ ਨੇ ਲਵਾਉਣਾ ਨਾ ਲਵਾਉਣਾ ਚੁਆਇਸ ਅਗਲੇ ਦੀ, ਯਾਨੀ ਕਿ ਅਸੀਂ ਸਕਰੀਨ 1 ਲੱਖ ਦਿੰਦੇ ਹਾਂ 2.5 ਲੱਖ ਵਾਲੇ।
ਠੀਕ ਆ। ਠੀਕ ਆ। ਠੀਕ ਆ। ਵੀ ਜਿੰਨਾ ਕੁ ਗੁੜ ਪਾਈ ਜਾਓਗੇ ਉਨਾ ਕੁ ਮਿੱਠਾ ਹਨਾ ਕਰੀ ਜਾਓਗੇ।
ਹਾਂ, ਉਹ ਮਿੱਠਾ। ਹਾਂਜੀ ਹਾਂਜੀ
ਬਾਕੀ ਲੱਗੇ ਤੇ ਜਿੱਦਣ ਲੱਗ ਗਿਆ ਹਨਾ ਜ਼ਰੂਰ ਆਪਾਂ ਦਿਖਾਉਣਾ ਇੱਕ।
ਹਾਂਜੀ ਹਾਂਜੀ। ਤੁਹਾਨੂੰ ਆਹ ਪ੍ਰੀਤ ਵਾਲਾ ਦਿਖਾ ਦਾਂਗੇ, ਕੋਈ ਚੱਕਰ ਨਹੀਂ ਜੀ।
ਹਾਂ, 11 ਮਾਡਲ ਤੇ ਏਸੀ ਲੱਗਣਾ, ਤੁਸੀਂ ਹਿਸਾਬ ਲਾ ਲਓ ਵੀ ਇਹਦੇ A to Z ਦਾ ਮੰਨ ਲਓ ਤਿਆਰ ਹੋ ਰਹੀ ਹੈ ਇਹ।
ਹਾਂਜੀ ਹਾਂਜੀ
ਵੀ ਜਿੱਦਣ ਇਹ ਤਿਆਰ ਹੋ ਗਈ ਹੈ ਨਾ, ਏਸੀ ਲੱਗ ਗਿਆ ਤੇ ਵੀ ਤੁਹਾਨੂੰ ਫੇਰ ਦਿਖਾਵਾਂਗੇ ਵੀ ਕਿਵੇਂ ਦਾ ਕੰਮ ਆ ਹਨਾ।
ਹਾਂਜੀ।
ਬਾਕੀ ਤੁਸੀਂ ਜਿਹੜੇ ਆਪਣੇ
ਸਭ ਤੋਂ ਮੇਨ ਆਪਣਾ ਜਿਹੜਾ ਆਪਾਂ ਲਾਂਚ ਕਰ ਰਹੇ ਹਾਂ ਜਿਵੇਂ ਚੀਜ਼ਾਂ, ਆਪਾਂ 4x4 ਜਿਹੜਾ ਲਾਂਚ ਕਰਨਾ ਮੇਲੇ ਤੇ, ਆਪਾਂ ਦਾ ਖੁਦ ਦਾ ਜਿਹੜਾ
ਵੀ ਮੰਨ ਲਾ ਨਵੀਆਂ ਆਈਟਮਾਂ ਹੀ ਲਾਂਚ ਕਰਨੀਆਂ, ਨਵੇਂ ਸਾਲ ਦੇ ਵਿੱਚ ਨਵੀਂ ਸ਼ੁਰੂਆਤ, ਨਵਾਂ ਸਮਾਨ, ਨਵੀਆਂ ਆਈਟਮਾਂ ਸਾਰੀਆਂ ਵੀ।
ਸਾਰੀਆਂ ਨਵੀਆਂ ਕਰਨੀਆਂ ਨੇ। ਹਾਂ, ਨਵਾਂ ਸਮਾਨ। ਏਸੀ ਕੈਬਨ ਆ ਜਿਹੜਾ ਆਪਣੇ ਲਾਇਆ, ਆਪਾਂ ਲਾ ਰਹੇ ਹਾਂ, ਇਹ ਵੀ ਵੱਖਰਾ ਹੈ ਜੀ ਹਰੇਕ ਨਾਲੋਂ ਆਇਆ ਨਹੀਂ।
ਨਹੀਂ ਆਪਣੀ ਸਟਾਲ ਬੁੱਕ ਹੋ ਗਈ ਇੱਥੇ?
ਸਟਾਲ ਬੁੱਕ ਆ ਬਾਈ, ਸਟਾਲ ਨੰਬਰ 22 ਆ ਆਪਣਾ।
ਠੀਕ ਹੈ। 22 ਨੰਬਰ ਸਟਾਲ ਤੇ ਆਪਣਾ ਸਮਾਨ ਲੱਗੂਗਾ।
ਹਾਂ, ਸਟਾਲ ਨੰਬਰ ਬਾਲ ਆਪਣੀ, ਸਟਾਲ ਨੰਬਰ 22 ਆ ਆਪਣੀ।
ਠੀਕ ਹੈ।
ਆਪਣੀ ਮੇਨ ਐਂਟਰੈਂਸ ਸਾਹਮਣੇ ਸਟਾਲ ਆ ਜੀ।
ਅੱਛਾ, ਮੈਂ ਐਂਟਰ ਹੁੰਦੀ ਸਾਰੇ।
ਹਾਂ, ਅੰਦਰ ਬੜਾ ਬੜਾ ਜਿਹੜਾ ਟੈਂਟ ਲੱਗਦਾ ਬਾਹਰਲੇ ਪਾਸੇ, 3 ਨੰਬਰ ਹਾਲ ਕਹਿੰਦੇ ਨੇ ਉਹਨੂੰ, ਉੱਥੇ ਆਪਣੀ 22 ਨੰਬਰ ਸਟਾਲ।
ਹੂੰ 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 ਠੀਕ ਹੈ। 3 ਨੰਬਰ 'ਚ 22 ਨੰਬਰ ਸਟਾਲ ਆ ਬਾਈ ਹੈ ਨਾ।
ਹਾਂ ਜੀ ਹਾਂ।
ਬਾਕੀ ਇੱਥੇ ਮੇਲੇ ਤੇ ਵੀ ਆਪਾਂ ਤੁਹਾਨੂੰ ਵੀਡੀਓ ਜਿਹੜੀਆਂ ਦਿਖਾਵਾਂਗੇ।
ਵੀ ਕੈਬਨ ਵੀ ਉੱਥੇ ਦਿਖਾਵਾਂਗੇ, ਫੋਰ ਵੀਲ ਆ ਜਿਹੜਾ ਉਹ ਵੀ ਦਿਖਾਵਾਂਗੇ। ਹਲੇ ਮੰਨ ਲਓ ਪਰਦੇ ਦੇ ਪਿੱਛੇ ਆ, ਉੱਥੇ ਲਾਂਚਿੰਗ ਕਰਨੀ ਆ, ਹਨਾ?
ਉੱਥੇ ਹੀ ਕਰਾਂਗੇ ਸਾਰਾ ਕੁਝ ਜੀ।
ਹਾਂ, ਚੱਲ ਠੀਕ ਆ ਸੇਵਕ।
ਠੀਕ ਹੈ ਜੀ।
ਬਹੁਤ ਧੰਨਵਾਦ ਆ। ਚਲੋ ਠੀਕ ਆ ਬਾਈ, ਜੇ ਮੇਰੇ ਸੱਜਣ ਮਿੱਤਰ ਨੇ ਹਨਾ ਮਸ਼ੀਨਾਂ ਕਿਸੇ ਨੇ ਰਿਪੇਅਰ ਜਾਂ AC ਵਗੈਰਾ ਜਾਂ ਫੋਰ ਵੀਲ SMS ਜੋ ਵੀ ਕਰਵਾਉਣਾ ਮਸ਼ੀਨ ਦਾ A to Z, ਇਹ ਨਹੀਂ ਹੈਗਾ ਵੀ ਇਕੱਲਾ ਰਿਪੇਅਰਾਂ ਦਾ ਹੀ ਕੰਮ ਆ, ਨਾਲ ਇੰਜਣ ਆ ਕੋਈ ਮਸ਼ੀਨ ਦਾ, ਤਾਂ ਇੰਜਣ ਵੀ ਇੱਥੇ ਹੀ ਤੁਹਾਨੂੰ A to Z ਮੰਨ ਲਓ ਮਸ਼ੀਨ ਓਕੇ ਕਰਕੇ ਦੇਣਗੇ। ਬਾਕੀ ਆਇਓ ਮੇਰਾ ਵੀਰ ਟਾਈਮ ਨਾਲ, ਇਹ ਥੋੜੀ ਜਿਹੀ ਹੈ ਨਾ ਵੀ
ਬੁਕਿੰਗ ਤੇ ਕੰਮ ਹੁੰਦਾ ਆਪਣਾ, ਬਿਨਾਂ ਬੁਕਿੰਗ ਤੋਂ ਕੰਮ ਨਹੀਂ ਕਰਦੇ।
ਹਾਂ, ਬੁਕਿੰਗ ਤੇ ਹੀ ਲੋਟ ਰਹਿੰਦਾ ਕੰਮ। ਜਿਵੇਂ ਹੁਣ ਸੀਜ਼ਨ ਦੇ ਵਿੱਚ ਫਿਰ ਯਾਰ ਅਗਲਾ ਕਹਿੰਦਾ ਵੀ ਦੋ ਮਸ਼ੀਨ, ਫਿਰ ਤੱਤ ਪੜੱਤ ਦੇ ਵਿੱਚ ਆਪਾਂ ਪਹਿਲਾਂ ਗੱਲ
ਨਹੀਂ, ਆਪਾਂ ਕਰਦੇ ਨਹੀਂ ਹੈਗੇ ਬਾਈ, ਪਹਿਲਾਂ ਵੀ ਨਹੀਂ ਕਰਿਆ ਅੱਜ ਤੱਕ, ਆਪਾਂ ਕਰਦੇ ਨਹੀਂ ਹੁਣ ਕੰਮ ਆਪਾਂ ਨੇ, ਯਾਨੀ ਕਿ ਜਿੰਨਾ ਹੁੰਦਾ ਆਪਾਂ ਓਨਾ ਹੀ ਫੜਦੇ ਆ। ਬਾਕੀ ਮੇਨ ਆਪਾਂ ਇਹ ਵੀ ਅਗਲੇ ਦਾ ਰੀਝ ਨਾਲ ਕੰਮ ਕਰਦੇ ਆ, ਹੱਥੀਂ ਕੰਮ ਕਰਦੇ ਆ, ਐ ਨਹੀਂ ਹੈਗਾ ਵੀ ਸਾਰਾ ਲੇਬਰ ਛੱਡਿਆ ਹੋਇਆ, ਆਪ ਵਿੱਚ ਕੰਮ ਕਰਦੇ
ਆਪ ਵਿੱਚ, ਆਪ ਵਿੱਚ। ਸਭ ਤੋਂ ਬੜੀ ਗੱਲ ਤਾਂ ਇਹ ਵੀ ਆਪ ਜਿਹੜਾ ਬੰਦਾ ਵਿੱਚ ਆ ਨਾ ਵੀ ਕੰਮ ਉਹਦਾ ਮਾੜਾ ਹੁੰਦਾ ਹੀ ਨਹੀਂ।
ਹਾਂਜੀ ਹਾਂ।
ਬਾਕੀ ਹੁਣ ਜੇ ਆਪਾਂ ਟਾਈਮ ਤੇ ਬਾਈ ਹਨਾ ਕਹਾਂਗੇ ਵੀ ਹੁਣੇ ਦਿਓ ਸਾਨੂੰ ਤਾਂ 5-7 ਦਿਨ ਦੇ ਵਿੱਚ, ਫੇਰ ਤਾਂ
ਅਸੀਂ 28 ਦਿਨ ਤੱਕ ਘੱਟੋ ਘੱਟ ਮਹੀਨਾ ਮੰਗਦਾ ਲੈਂਦੇ ਅਗਲੇ ਤੋਂ ਬਾਈ। ਪਹਿਲਾਂ ਦੇ ਦਿੰਦੇ ਆ ਮਸ਼ੀਨ ਅਗਲੇ ਨੂੰ, ਕਹਿ ਕੇ ਮਹੀਨਾ, 20ਵੇਂ ਦਿਨ ਦੇ ਦਿੰਦੇ ਆ, ਪਰ ਯਾਨੀ ਕਿ ਇੰਨੇ ਦਿਨ ਮੰਗਦੇ ਮੰਗਦੇ ਆ ਅਗਲੇ।
ਠੀਕ ਹੈ। ਚਲੋ ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਜੀ। ਠੀਕ ਹੈ ਸੇਵਕ ਬਾਈ।
ਠੀਕ ਹੈ ਬਾਈ ਜੀ।
ਓਕੇ ਜੀ।